8 ਵਜੇ ਦੀ।
ਨਾਨਕੀ ਸ਼ੱਕ ਦੀ ਡੇਟ ਚੇਂਜ ਕਰ।
ਸਾਢੇ ਚਾਰ ਵਜੇ 4 ਵਜੇ ਦੀ।
ਮੈਂ 8 ਵਜੇ ਮੈਂ 8 ਮੈਂ 8 ਮੈਂ 8 ਇਹ
ਨਹੀਂ 7 ਵਜੇ।
ਉਹ 6 ਵਜੇ ਕਰਤਾ
ਹਾਂ 8
ਆਰਾਮ ਦਿਆ ਤੇ ਮੱਝਾਂ ਚੋਂਦੇ ਤੇ ਨਾਨਕੀ ਚੱਕ ਦੇਖਣੀ ਆ।
ਮੈਂ ਧਾਰਾ ਨਹੀਂ ਜੋੜੀਆਂ ਪਛਾਣ ਕੀ ਸ਼ੱਕ ਨਾ ਉਹ ਯਾਰ ਤੁਸੀਂ
ਮੈਂ ਵੀ ਨਹੀਂ ਆਉਣਾ
ਚੱਲ
ਲੜ ਪਓ ਯਾਰ ਆਪ
ਹਾਂ ਮਾਂ ਹੀ ਆਊਗੀ
ਹਾਂ ਚੱਲ ਚੱਲੀਏ ਖੈਰੇ ਹਲੇ ਵਾਲੇ ਹੀ ਗਿਆ ਖੈਰੇ ਹੀ ਅਸੀਂ ਖੈਰੇ ਨੂੰ ਚੱਲ ਜਾਣਾ।
ਉਹ ਕੀ ਤੇ ਏਦਾਂ ਕਰਦੇ ਆ ਨਹੀਂ ਮੇਰੀ ਗੱਲ ਸੁਣ ਨਹੀਂ ਮੇਰੀ ਮੇਰੀ ਨਹੀਂ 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 4 ਵਜੇ ਨਹੀਂ 4 ਵਜੇ ਨਹੀਂ ਲਿਖਣਾ ਨਹੀਂ ਨਹੀਂ 4 ਨਹੀਂ ਲਿਖਣਾ ਇਹ ਲਿਖ ਕਿੰਨੇ ਵਜੇ
ਮੇਰੀ ਗੱਲ ਸੁਣ ਮੇਰੀ ਗੱਲ ਸੁਣ। 4 ਵਜੇ ਤੂੰ ਲਿਖ ਦੇ ਲਿਖ ਦੇ।
ਹੁਣ ਸੈਲੇ ਜਾਣਾ ਹੈ।
ਵਾਹ ਸੈਲਾ ਆ ਕੀ ਹੋ ਗਿਆ
ਵਿੱਚ ਤੁਸੀਂ ਮਾਸੀ ਹੁਣ ਅੱਛਾ ਹੁਣ ਕਾਰਡ ਪਾਉਣ ਲੱਗੇ
ਆਹੋ ਹੁਣ ਛਪਾਉਣੇ ਨੀ ਘੱਟ ਭਲਾ ਹੈ?
ਮੇ- ਇੱਕ ਵਾਰ
ਤੂੰ ਸਾਨੂੰ ਕੰਮ ਕਰ ਲੈਂਦੇ ਅੱਛਾ ਕੋਈ ਮਰਜ਼ੀ ਅਸੀਂ ਨਹੀਂ
ਮੇਰੀ ਮਰਜ਼ੀ ਪੁੱਛ ਲਓ
ਤੇਰੀਆਂ ਨਹੀਂ ਪੁੱਛਣੀਆਂ ਹੁਣ ਮਰਜ਼ੀਆਂ
ਤੇਰੀ ਪੁੱਛਣੀ
ਤੇ
ਪੁੱਛ
ਬਥੇਰੀਆਂ ਪੁੱਛ
ਪਾੜ
ਲਈਆਂ
ਉਹ ਗੱਲ ਨਾ ਹੋਵੇ
ਲਈਆਂ।
ਪਾਉਣੇ ਪਏ ਆ।
ਨਹੀਂ।
दूल्हे का
ਹੁਣ ਕਬੂਲੇ
ਹੈ
चेहरा सुहाना लगता है
ਕਬੂਲੇ ਕਰਨਾ
ਹਾਂ।
दुल्हन का दिल दीवाना लगता है ਉਹ ਗਾਣਾ
ਆਹ ਕੋਠੀ ਉਹਨਾਂ ਦੀ
ਆਹੋ ਕਿਸੇ ਕੰਮ ਦਾ ਨਹੀਂ।
ਇਮੋਸ਼ਨਲ ਸਿਆ ਇਹ ਗੱਲ ਸੁਣ ਗਾਣਾ ਇਮੋਸ਼ਨਲ ਸਿਆ ਇਹ दूल्हे का चेहरा सुहाना लगता है लड़की का तो दिल दीवाना लगता है ਮਸਤੀ
ਹਾਂ। ਅੱਛਾ ਅੱਛਾ। ਹਾਂ।
ਲੜ ਕੇ ਤੈਨੂੰ ਦਿਖਾਈ ਨਹੀਂ ਅਸੀਂ ਹਜੇ
ਲੜਕੀ ਨਹੀਂ ਦਿਖਾ ਲੈਣੀ ਅਜੇ।
ਯਾਰ ਕੋਈ ਗੱਲ ਗੁੱਲੇ ਉਹਨਾਂ ਗੱਲ ਏ
ਹਾਂ ਅਸੀਂ ਨਾ
ਸਰਪ੍ਰਾਈਜ਼
ਗੱਲ
ਨਾ ਅਸੀਂ ਨੀ ਦਿਖਾ ਲੈਣੀ।
ਤੈਨੂੰ
ਸਾਲਾ ਆਹ ਕਿਹੜੀ ਅੱਪੜ
ਅਸੀਂ ਤਾਂ ਪਿਛਲਾ ਜ਼ਮਾਨਾ ਲਿਆਉਣਾ ਹੁਣ।
ਬਸ
ਆ ਲੈ ਤੇਰੇ ਬੱਲੇ ਤੁਸੀਂ ਕੱਟ ਲਈਆਂ ਰੋ ਪੈਟ ਕੇ ਮੇਰੇ ਕੋ ਉਹ ਚੀਜ਼ ਨਹੀਂ ਹੋਣੀ ਠੀਕ ਆ I can't understand please ਉਹ ਮੇਰਾ ਆ ਤੂੰ ਤੂੰ ਤੁਹਾਡੇ ਭਰਾ ਤਾਂ ਵਿਆਹ ਹੀ ਨਹੀਂ ਗਏ ਆ ਸੀ ਹੈ ਚ ਸੀ ਚ ਬਹੁਤ ਫਰਕ ਆ
ਅਸੀਂ ਤਾਂ ਪਿਛਲਾ ਅਸੀਂ ਤਾਂ ਪਿਛਲਾ ਲੱਗੇ ਵਿਆਹ ਕਰਨ। ਕੋਈ ਨਾ ਭਰਾ ਵਿਆਹਿਆ ਸੀ। ਆਹੋ ਹਾਂ ਵਿਆਹਿਆ ਸੀ ਹਾਂ।
ਤੁਸੀਂ ਕਿਹੜਾ ਕੀਤਾ? ਮੈਂ ਤੁਹਾਨੂੰ ਦਿਖਾਣਾ
ਇੱਕ ਨਾ ਡੂਮ ਬਾਕਸ ਜੋ ਆਪਣੇ ਡੋਮ ਬਾਕਸ ਦਿਓ ਜਿਹੜਾ ਅਸੀਂ ਘਰ ਲਈ ਕੀਤਾ ਨਾ।
ਦੋ ਆਪਣੇ ਕਾਰਡ ਕਾਰਡ
ਕਿੰਨੇ ਕਰਾਉਣੇ ਕਿੰਨੇ ਆਪਾਂ? ਕੱਲੇ ਕਾਰਡ ਡੱਬੇ ਕਿੰਨੇ?
ਨਹੀਂ ਆਪਾਂ ਥੋੜੇ ਅੱਧੇ ਕੁ- ਅੱਧੇ ਕੁ ਦੂਜੇ ਬਣਾਉਣੇ ਆ ਅੱਧੇ ਕੁ ਆਪਾਂ ਸਿੰਪਲ ਬਣਾਉਣੇ
ਆ ਮਾਸੀ ਟੇਚੀ ਆ
ਆ ਤੈਂ ਬਣਾਇਆ ਇਹਦੇ ਨਾਲ ਦਾ?
ਮੈਂ ਮੈਂ ਕਰਦਾ ਪਿਆ ਡਿਸਕਸ
ਹਾਂ।
ਆਹੇ ਇੱਥੇ ਆਉਂਦੇ ਆਹੇ ਬਣਾਉਂਦੇ ਆ ਦੂਸਰੇ
ਮਾਸੀ ਇਹ ਉਹ ਨਹੀਂ ਹੈਗੇ ਕੱਚ ਦੇ ਭਾਂਡੇ ਜਿਹੜੇ ਬਾਜ਼ਾਰ ਚ ਮਿਲਦੇ ਨਹੀਂ ਭਾਈ ਇਹ ਇਹਦਾ
ਕੱਚ ਦੇ ਆਏ ਆ ਲੈ ਸਾਡੇ ਬਣਾਏ ਅਮਰੀਕਾ ਚੋਂ ਆਏ।
ਪਹਿਲਾਂ ਚੱਕਿਓ ਦੋ ਹੀ ਰੱਖੋ ਪਹਿਲਾਂ ਚੱਕ ਦਿਓ।
ਤੁਸੀਂ ਪ੍ਰਾਈਸ ਦੱਸੋ
ਕਹਿ ਸੀ ਮੈਂ ਭਾਜੀ ਉਸ ਹਿਸਾਬ ਨਾਲ।
ਪਹਿਲਾਂ ਚੀਜ਼ ਦੇਖੋ ਤੁਸੀਂ ਵੀ ਕਿਹੜੀ ਪਸੰਦ ਆ ਕਿ ਨਹੀਂ ਪਸੰਦ।
ਭਾਈ ਅਗਲੇ ਨੇ ਖਾ ਕੇ ਢੇਰ ਤੇ ਹੀ ਸਿੱਟਣੀ ਇਹ ਕਿਹੜੀ ਰੱਖਣੀ ਆ
ਠੀਕ ਭਾਜੀ ਜਾਣ ਦੀ ਵੀ ਨਹੀਂ ਲੋੜ। ਇਹ ਤਾਂ ਲਿਫਾਫੇ 'ਚ ਦਿੱਤੀ ਜਾ ਸਕਦੀ।
ਤੋ ਮੈਂ ਤਾਂ ਆਵੇਂ ਇਹਨਾਂ ਨੂੰ ਇਹੀ ਕਹਿੰਦਾ ਸੀ ਮੈਂ ਕਿਹਾ ਲਿਫਾਫੇ ਚ ਤੇ ਚੰਗੇ ਰਵਾਂਗੇ ਆਪਾਂ ਪੁਰਾਣਾ ਰਿਵਾਜ ਵਧੀਆ ਹੈ ਨਾ ਉਹ ਹੜਦੀ ਨੀ ਮਾਸੀ
ਤੋਲ ਤੋਲ ਕੇ ਨਿਸ਼ਾਨੀ ਦੇਵਾਂਗੇ। ਮਾਸੀ ਨੂੰ ਪੁੱਛ ਲੈ।
ਇਹ ਭਾਈ ਜਿੱਦਾਂ ਮਤਲਬ ਤੁਸੀਂ ਆ ਤੁਹਾਡੇ ਵੱਲੋਂ ਮਠਿਆਈ ਹੋਊਗੀ
ਬਸ
ਸਾਰਾ ਕੁਝ ਇਹਨਾਂ ਨੇ ਬਣਾ ਕੇ ਦੇ ਦੇਣਾ।
ਇੱਕ ਕਰਕੇ ਦੇਣਾ।
ਯਾਰ ਸਾਡੇ ਘਰ ਦਾ ਫੰਕਸ਼ਨ ਹੈਗਾ।
ਅਸੀਂ ਤਾਂ ਸੋਚਦੇ ਭਾਜੀ ਸੀਰ ਨਹੀਂ ਪਾਈ ਆਪਣੀ ਵਿੱਚ ਯਾਰ ਡੱਬਿਆਂ 'ਚ ਹਨਾ ਉਹ ਡੱਬਾ ਦਿਖਾਓ
ਉਹ ਵੀ ਹੋ ਸਕਦੀ ਹੈ।
ਉਹਦਾ ਉਹਦਾ ਉਹ ਡੱਬਾ ਦਿਖਾਓ ਸੀਰਨੀ ਵਾਲਾ ਸੀਰਨੀ ਵਾਲਾ ਭਾਈ ਕਰਤਾ ਪ੍ਰੋਗਰਾਮ
ਯਾਰ। ਸੀਰ ਨਹੀਂ ਪਾਉਣ ਵਾਲਾ ਡੱਬਾ ਦਿਖਾਓ। ਹੋ ਗਿਆ ਡਨ।
ਉਹ ਉਹਦੇ ਵਿੱਚ ਇਦਾਂ ਆ।
ਇਹਦੇ ਵਿੱਚ ਭਾਜੀ ਯਾਰ ਦੇਖੋ ਨਾ ਇਹ 'ਚ ਇੱਕ ਦੂਜਾ ਡੱਬਾ ਦਿਓ ਪਹਿਲਾਂ ਜਿਹੜਾ ਦੱਸਿਆ।
ਇੱਕ ਜਿਹੜਾ ਮੈਨੂੰ ਪਹਿਲਾਂ ਦਿਖਾਇਆ ਸੀ ਜਿਹ 'ਚ ਜਾਰ ਵੀ ਸੀ ਸੀਰਨੀ ਵੀ ਸੀ ਉਹ ਵੀ ਵਧੀਆ ਸੀ।
ਹਾਂ। ਆਹ।
ਆ ਜਾਰ ਚੱਕ ਲਓ ਸਾਡੇ ਕੱਚ ਵਾਲੇ।
ਇਹ ਕੱਚ ਵਾਲਾ ਉਧਰੇ ਰੱਖੋ। ਪਤਾ ਨਹੀਂ ਇਹ ਭਾਜੀ ਇਹੀ ਹੈ ਨਾ। ਦੇਖਦੇ ਹੋਏ ਆ ਮਾਸੀ ਆ ਇਦਾਂ ਕਾਰਡ ਸਾਈਡ ਤੇ।
ਇਹ ਤਾਂ ਹੋ ਗਿਆ ਹਾਂ ਮੈਂ ਤੁਹਾਨੂੰ ਤਾਂ ਸਾਰਾ ਕੁਝ ਦਿਖਾਉਣਾ
ਇਹਦੇ ਥੱਲੇ ਵੀ ਆ ਉਹ ਆ ਆ ਸੀਰਨੀ ਲੈ ਇੱਥੇ ਭਾਜੀ ਕੀ?
ਆ ਸੀਰਨੀ ਲਈ ਆ।
ਪਹਿਲਾਂ ਚ ਵੀ ਹੋਵੇ ਵਿੱਚ ਰਾਤ ਨੂੰ ਵੀ ਹੋਵੇ ਵਿੱਚ
ਇੱਥੇ
ਡਰਾਈ ਫਰੂਟ ਰੱਖ ਲਓ।
ਇਦਾਂ ਲਿਖਣਾ ਭਾਈ ਥੱਲੇ।
ਜਿਹੜਾ ਜੇ ਆ ਵੱਡਾ ਸਾਰਾ ਜੇ ਐਸ ਕਿਹੜਾ ਜੇ ਜੇ
ਮਤਲਬ ਥੋੜੇ ਤੋਂ ਥੋੜੇ ਜੇ ਤੁਸੀਂ ਕਰਨੇ 500 ਦਾ ਸ਼ਗਨ ਪਾ ਕੇ ਹੀ ਜਾਇਓ। ਨਹੀਂ ਸੋਚ ਭਾਈ ਜ਼ੋਰ ਲੱਗ ਜਾਂਦਾ ਪੂਰਾ।
ਹੈਲੋ।
ਦਾ
ਮੈਂ ਸ਼ੌਪ ਤੇ।
ਦੱਸੋ ਮੈਂ ਸਾਡੀ ਕਹਾਣੀ
ਹਾਂ ਸਿੱਧਾ ਕਰ
ਤੇਰਾ ਦਵਾ ਵੀਹ ਲੱਖ ਦਾ ਦਿੰਦੇ ਆ।
ਥੋੜੇ ਮੰਗਦੇ
ਨਹੀਂ ਮੈਂ ਉਹ ਨਿਕਲਣਾ
ਦੇ ਨਾ ਦੇ ਦੇ ਦੇ
ਲੈਂਦੇ ਨੇ।
ਮੈਂ ਤਾਂ ਰੁਕਿਆ ਸੀ ਕਿ ਮੈਂ
ਦੇ ਕੋਈ ਚੱਕਰ ਬਾਅਦ ਚ ਲਵਾਂਗਾ ਚੱਲ
ਕਾਰਡ
ਮਿਲ ਲਵਾਂ।
ਜਿੱਦਾਂ ਤੁਹਾਨੂੰ
ਪਹਿਲਾਂ ਦੇਖ ਲਓ।
ਇਹ ਤਾਂ ਬਹੁਤ ਸਿੰਪਲ ਹੈ ਭਾਈ
ਨਾ।
ਇਹ ਵਧੀਆ ਕਹਿੰਦੇ ਲੈਣੇ ਨਹੀਂ ਕਹਿੰਦੇ ਲੈਣੇ ਨਹੀਂ ਵਧੀਆ
ਇਹ ਤਾਂ ਬਾਹਰੋਂ ਹੀ ਮਿਲ ਜਾਣੇ। ਨਹੀਂ ਨਹੀਂ ਤੁਸੀਂ ਇਹਨਾਂ ਲਈ ਰੱਖਣਾ
ਇਹ ਦਿਖਾ ਲਓ ਮਾੜਾ ਜਿਹਾ।
ਆ ਲਓ।
ਇੱਥੇ ਸੀ ਨਹੀਂ ਪੈ ਸਕਦਾ।
ਹੂੰ।
ਹੈਨਾ? ਹੈ?
ਕਾਰਡ ਦੇਖ ਲੈ
ਲੂਣ ਵਾਲੀ ਸ਼ੱਕਰਪਾਰੇ
ਸਿਲਕ ਵੱਡਾ ਆ।
ਲੱਡੂ।
ਲੱਡੂ ਵੀ।
ਹਾਂ।
ਚਾਰ
ਤੁਸੀਂ ਸਾਨੂੰ
ਹਲੋ
ਲੱਡੂ ਪਏ।
ਭਾਜੀ
ਭਾਜੀ ਇੱਕ ਵਾਰ ਬੰਦਾ ਆ ਜਾਊਗਾ ਤੇ ਜਰਾ ਆ ਚੱਕੋ ਜਰਾ। ਆ ਪਹਿਲਾਂ ਚੈੱਕ ਕਰਿਓ।
ਤੁਸੀਂ ਸਾਨੂੰ ਕਾਰਡ ਦਿਖਾਓ ਪਹਿਲਾਂ।
ਨਹੀਂ ਇੱਕ ਮਿੰਟ ਰੁਕੋ ਮਾੜਾ ਰੇਟ ਦੱਸ ਦਿਓ ਆ ਡੱਬਿਆਂ ਦਾ ਦੱਸ ਦਿਓ ਪਹਿਲਾਂ।
ਇੱਕ ਪਾਸੇ ਇੱਕ ਪਾਸੇ ਚੱਕ ਲਓ
ਹਾਂ।
ਹਾਂ।
ਭਾਜੀ ਮੈਂ ਰੇਟ ਕੈਲਕੂਲੇਟ ਉਹ ਦੂਜਾ ਰੇਟ ਲਿਸਟ ਚੈੱਕ ਕਰੂੰਗਾ। ਪਹਿਲਾਂ ਤੁਸੀਂ ਨਾ ਸਾਈਜ਼ ਪਸੰਦ ਕਰ ਲਓ ਰੇਟ ਰੂਟ ਦਾ ਦੇਖੀ ਜਾਊਗਾ।
ਆਹ ਸਾਈਜ਼ ਵੱਡਾ।
ਮੈਂ ਕਹਿੰਦਾ ਬਣੀ ਆ ਸਹੀ ਹੈ ਇਹਦੇ ਵਿੱਚ ਸਾਰਾ ਕੁਝ ਆ ਜਾਣਾ।
ਮੈਂ ਆਹ ਸੋਹਣਾ ਲੱਗਦਾ ਆ।
ਆ ਸੋਹਣਾ ਲੱਗਦਾ।
ਖੋਲਦਾ ਹੈ ਮਾੜਾ ਜਿਹਾ।
ਇਹ ਚ ਲੱਡੂ ਨਹੀਂ ਖੋਲਣਾ ਕੀ ਇਹਦੇ ਵਿੱਚ ਪੈਕਟਾਂ ਚ ਪਾ ਪਾ ਰੱਖਣੀ ਆ।
ਸੀਰ
ਯਾਰ ਉਦਾਂ ਹੀ ਗਿਫਟ ਜਿਹਾ ਆਇਆ ਤਾਂ ਭਾਵੇਂ ਘਰੇ ਬਣਾ ਲਵਾਂਗੇ।
ਆਪਣੇ ਕੋਲ ਆਪਸ਼ਨ ਇੱਕ ਇੱਦਾਂ ਦੀ ਵੀ ਆ ਇਹ ਚ ਡਰਾਈ ਫਰੂਟ ਵੀ ਪੈ ਸਕਦਾ।
ਮੈਨੂੰ ਤਾਂ ਆਹ ਸੋਹਣਾ ਲੱਗਦਾ ਆ।
ਅੱਛਾ ਮੈਨੂੰ ਤੁਸੀਂ ਇਹ ਦੱਸੋ
ਡਰਾਈ ਫਰੂਟ ਵਾਲਾ ਸਿਸਟਮ ਨਹੀਂ ਕਰਨਾ।
ਪੀਪੇ ਸੀਰ ਲਵਾਂਗੇ ਕਬਾੜੀਆਂ ਦਾ ਲੈ ਕੇ।
ਜਿੱਦਾਂ ਇਹਨਾਂ ਨੇ ਮੈਨੂੰ ਦੱਸਿਆ ਵੀ 100 ਕੁ ਡੱਬਾ ਅਸੀਂ ਵਧੀਆ ਦੇਣਾ।
ਹਾਂਜੀ।
ਜੇ ਆਪਾਂ 100 ਡੱਬਾ ਵਧੀਆ ਦੇਣਾ ਤਾਂ ਉਹਦੇ ਵਿੱਚ ਡਰਾਈ ਫਰੂਟ ਤੇ ਭਾਜੀ ਪਲੱਸ ਕਾਰਡ ਤੇ ਮਠਾਈ ਤਿੰਨ ਚੀਜ਼ਾਂ ਮਤਲਬ ਚਾਰ ਚੀਜ਼ਾਂ ਲੱਗਣੀਆਂ ਜੋ ਅੱਜ ਕੱਲ੍ਹ ਚੱਲਦਾ।
ਹੂੰ।
ਇੱਦਾਂ ਕਰਨਾ
ਨਹੀਂ ਆਪਾਂ ਇਹ ਸਿਸਟਮ ਕਰਨਾ ਹੀ ਨਹੀਂ ਭਾਈ ਆਹ ਡਰਾਈ ਫਰੂਟ ਵਾਲਾ।
ਕਰਨਾ
ਡਰਾਈ ਫਰੂਟ ਵਾਲਾ ਨਹੀਂ ਮਠਾਈ ਤੇ ਭਾਜੀ ਭਾਜੀ।
ਆਪਾਂ ਰੱਖਣੀ ਆ ਆਪਾਂ ਲੱਡੂ ਰੱਖਣੇ ਆ ਤੇ ਭਾਜੀ ਤੇ ਸ਼ੱਕਰਪਾਰਾ।
ਕੱਲੀ ਕੱਲੀ ਭਾਜੀ।
ਹਨਾ?
ਅਸੀਂ ਇਹ
ਇੱਕ ਪਾਸੇ ਗ੍ਰੀਨ ਬਾਕਸ ਨਹੀਂ ਹੋਵੇ ਜੀ ਜਿਹੜਾ ਪਹਿਲਾਂ ਤੁਸੀਂ ਦਿੱਤਾ ਸੀ ਵੱਡੇ ਵਾਲਾ।
ਕੱਲੀ ਭਾਜੀ।
ਹਾਂ ਕੱਲੀ ਭਾਜੀ ਕੰਮ ਨਿਬੜੋ।
ਮੈਂ ਤਾਂ ਕਹਿੰਦਾ ਕਬਾੜੀਆਂ ਦੇ ਪੀਪੇ ਲੈ ਕੇ ਉਹਨਾਂ ਦੇ ਆ ਬਣਾ ਲਈਏ ਚਾਰ
ਜਾਂ ਆਪਾਂ ਭਾਜੀ ਲਿਫਾਫੇ ਦੇ ਛੋਟਾ ਜਿਹਾ
ਇਹ ਤੇ ਪੈਣੀ ਆ
ਪੰਜ ਡੱਬੇ ਜਿਹੇ ਜਿੰਨਾ ਜਿੰਨਾ ਨੂੰ ਦੇਣੇ ਦੇ
ਹਾਂ
ਇਹ ਤੇ ਉਹੀ ਪੈਣੀ ਆ
ਦੇਵਾਂਗੇ।
ਇਹ ਇਹ ਚ ਮਨੀ ਜਦੋਂ ਪੈਕਟਾਂ ਚ ਪਾ ਪਾ ਰੱਖਣੀ ਆ ਵਿੱਚ।
ਇਹ ਤੇ ਉਹੀ ਪੈਣੀ। ਮੈਨੂੰ ਤਾਂ ਇਹ ਠੀਕ ਲੱਗਾ।
ਚਾਰ ਚਾਰ ਚੀਜ਼ਾਂ ਇਹ ਚ ਪੈ ਜਾਣੀਆਂ।
ਮੈਨੂੰ ਵੀ ਇਹੀ ਸੋਹਣਾ ਲੱਗਾ।
ਤੇ ਇਹਦੇ ਉੱਪਰ ਕਾਰਡ ਰੱਖ ਦਵਾਂਗੇ
ਹਾਂ।
ਖਾਣ ਸਾਲ ਸੈਂਟਾ ਕਲੌਜ਼ ਗਿਫਟ
ਇਹਦੇ ਉੱਪਰ ਨੂੰ ਰੱਖੋ ਦੇਖੋ ਉੱਪਰ ਨੂੰ ਰੱਖ
ਵਿੱਚ ਪਾ ਦਿਓ
ਦੇਣਾ ਹੈ।
ਵਿੱਚ
ਵਿੱਚ ਪਾ ਦੇਣਾ। ਮੈਨੂੰ ਆਹ ਠੀਕ ਲੱਗੇ ਆ।
ਨਹੀਂ ਇਸ ਤੋਂ ਵੱਡਾ ਵੱਡਾ ਡੱਬਾ ਨਹੀਂ ਦਿੱਤਾ ਸੀ
ਇਹ ਤੋਂ ਵੱਡਾ ਵੱਡਾ।
ਬੋਲਦਾ ਨੀ ਮੈਨੂੰ ਆਹ ਠੀਕ ਲੱਗਾ।
ਆਹ ਸਾਈਜ਼ ਬੜਾ ਹੈ ਯਾਰ ਭਾਜੀ ਡੱਬੇ
ਭਾਜੀ ਤੁਸੀਂ ਮੈਨੂੰ ਪਿਓਰ ਭਾਜੀ ਇਹ ਪਿਓਰ ਭਾਜੀ ਨਹੀਂ
ਪਾਣੀ ਕੋਲੇ ਰੱਖਿਆ ਮੈਂ ਕਿਹਾ ਰੇਟ ਰੂਟ ਸੁਣ ਕੇ।
ਆਹ ਦੇਖ ਮਨੀ।
ਕਿਤੇ
ਆ ਦੇਖੋ ਇਹ 'ਚ ਭਾਜੀ ਘੱਟ ਪੈਣੀ ਇਹ ਇਹ ਪਿਓਰ ਭਾਜੀ ਲਈ ਹੈ
ਆਹ ਖੋਲੀ ਮਨੀ ਗੋਪੀ ਆਹ ਤਾਂ ਸੋਹਣਾ ਬਹੁਤ ਲੱਗਦਾ ਨਾ। ਆਹ ਕਾਰਡ
ਰੇਟ ਵੀ ਸੋਹਣਾ ਹੀ ਹੋਣਾ।
ਖਰੀ ਵੀ ਲੈਣੀ ਹੈ ਤੁਸੀਂ ਕਾਰਡ ਹੋ ਗਿਆ ਭਾਜੀ ਹੋ ਗਈ ਮਠਾਈ ਹੋ ਗਈ ਡਰਾਈ ਫਰੂਟ ਹੋ ਗਏ ਸਾਰੇ ਹੋ ਗਏ ਜੀ।
ਆਹ ਕਾਰਡ ਰੱਖ ਹੋਣਾ ਉੱਪਰ। ਇਹਨਾਂ ਡਰਾਈ ਫਰੂਟ ਪੈ ਜਾਣਾ
ਇਹਦੇ ਵਿੱਚ ਜੇ ਤੁਸੀਂ ਮੈਨੂੰ ਪਤਾ ਕਸਟਮ ਕਰ ਦਿਓ ਵੀ ਭਾਜੀ ਚੱਕ ਦਿਓ 2000 ਪਾ ਦਿਓ ਤਾਂ ਪੋਸੀਬਲ ਹੈ ਯਾਨੀ ਡਰਾਈ ਫਰੂਟ ਤੇ ਮਠਾਈ ਹੋ ਗਈ ਭਾਜੀ ਚੱਕੀ ਗਈ ਇਸੇ ਡੱਬੇ 'ਚ।
ਇਹਨਾਂ ਇਹ ਚ ਭਾਜੀ ਵੀ ਰੱਖ ਸਕਦੇ ਹਾਂ ਆਪਾਂ।
ਜੇ ਚਾਹੀਏ ਤਾਂ ਆਪਾਂ
ਓ ਯਾਰ ਇਹਨਾਂ 'ਚ ਭਾਜੀ ਕੀ ਪੈਣੀ ਆ ਉਹ ਚ ਦੇ ਬਾਲਟੀ 'ਚ।
ਮੈਨੂੰ ਆਹ ਠੀਕ ਲੱਗਾ ਆ ਪੈਕਟਾਂ ਚ
ਮੈਨੂੰ ਵੀ ਇਹੀ ਲੱਗਾ।
ਆਹ ਦੱਸ ਭਾਈ
ਪਾਵਾਂਗੇ ਚਾਰ ਪੈਕਟ ਚ ਪੈ ਜਾਣੀ ਆ।
ਤੇ ਏਦਾਂ ਕਰੋ
ਹਾਂ।
ਇਹਦਾ
ਇੱਥੇ ਨਾ ਭਾਜੀ ਵਾਲੇ ਜਿੰਨੇ ਡਿਜ਼ਾਈਨ ਤੁਹਾਡੇ ਦੱਸਦੇ ਸਾਰੇ ਦੇ ਦਿਓ।
ਆਹ ਏਦਾਂ ਕਰ ਲਓ।
ਆਹ ਲੈ
ਮਾੜਾ ਜਿਹਾ ਰੇਟ
ਇਹੀ ਸਿਲੈਕਟ ਕਰ ਦੋ।
ਹੋਰ ਦਿਖਾ ਦੇ ਇੱਕ
ਪੁੱਛ ਲਓ ਮਾੜਾ ਜਿਹਾ ਮਾੜਾ ਜਿਹਾ ਰੇਟ ਪੁੱਛ ਲਓ ਮਾੜਾ ਜਿਹਾ ਰੇਟ ਮੈਂ ਕਿਹਾ ਪੁੱਛ ਲਓ ਮਾੜਾ ਜਿਹਾ।
ਦਿਖਾ ਦੋ ਹੋਰ ਬਾਲਟੀ ਵਾਲੇ ਉਹਦੇ ਪਏ ਕਿੰਨੇ ਸੋਹਣੇ ਸੋਹਣੇ ਉਹ ਦਿਖਾ ਦੇ
ਦੋ ਪੰਜ ਦੇਖੀ ਬੀਪੀ ਵਾਧਾ ਮਾਸੀ ਦਾ।
ਆ ਚੱਕ ਦਿਓ ਤੁਹਾਡਾ ਹੱਲ ਕਰ ਦੂੰਗਾ ਭਾਜੀ ਚਿੰਤਾ ਨਾ ਕਰੋ।
ਮੈਂ ਕਿਹਾ ਮਾੜਾ ਜਿਹਾ
ਮਿਲ ਜੂਗਾ ਅੱਜ ਅੱਜ।
ਰੇਟ ਵੀ ਪੁੱਛ ਲੈਣਾ ਹਨਾ ਤਦੇ ਹੀ ਆ ਫਿਰ
ਬਾਅਦ ਚ ਮੰਗਾਣੇ ਪਹਿਲਾਂ ਤੁਸੀਂ ਇੱਕ ਚੀਜ਼ ਲਓ।
ਕੀ ਹੋਇਆ
ਮਾੜਾ ਜਿਹਾ ਰੇਟ ਜਿਹਾ ਵੀ ਪੁੱਛਣਾ ਵੀ ਆਹ ਦੇ ਪਏ ਸਾਰੇ ਡਿਜ਼ਾਈਨ
ਡਿਜ਼ਾਈਨ ਤਾਂ ਉਹੀ ਆ ਇੱਕੋ ਜਿਹਾ ਹੀ ਆ।
ਕਿਉਂ ਡਿਜ਼ਾਈਨ ਕਿਉਂ ਇੱਕੋ ਜਿਹਾ?
ਤੇ ਇਹਨਾਂ ਦਾ ਫਰਕ ਆ
ਕੀ ਗੱਲ ਤੈਨੂੰ ਵਾਈਟ ਐਂਡ ਬਲੈਕ ਦੀ ਦਾ
ਫਰਕ ਆ ਆ ਵੀ ਸੋਹਣਾ
ਪਾ ਲਓ ਇਦਾਂ ਨਹੀਂ ਫਰਕ ਹੈ ਭਾਜੀ ਇਹ ਬੇਸਿਕਲੀ ਸੁਣੋ ਸਰ ਇਹਦੇ ਨਾਲ ਦੇ ਆਉਂਦੇ ਸਾਡੇ ਕੋਲ ਮਿਠਾਈ ਦੇ ਡੱਬੇ ਉਹਦੇ ਨਾਲ ਭਾਜੀ ਦਾ ਡੱਬਾ ਨਾਲ ਮਿਲਦਾ ਕੰਬੀਨੇਸ਼ਨ ਚ।
ਟੈਡੀ ਬਣਾਈ ਜਾਂਦੇ
ਇੱਕ ਡੱਬਾ ਦਿਖਾ ਦਿਓ ਫਿਰ ਪਤਾ ਲੱਗ ਜੂਗਾ ਆਈਡੀਆ ਇਹਦੇ ਨਾਲ ਦਾ ਡੱਬਾ ਨਹੀਂ ਹੈ ਨਾ।
ਸੋਹਣਾ ਮੋਟਾ
ਉਹ ਲੰਮੇ ਜਿਹੇ ਬਣਾਓ। ਕਿ ਨਹੀਂ
ਆ ਸੋਹਣਾ ਹੈ ਨਾ
ਐਦੂ ਹੋਰ ਤਕੜੀ ਜਿਹੀ ਬਾਲਟੀ ਮਿਲ ਜੂ।
ਆ ਠੀਕ ਆ ਬਾਲਟੀ ਹੁਣ ਪਾਣੀ ਭਰਨਾ ਤੂੰ।
ਹੂੰ ਗਾਂ ਧਾਰ ਚੋਣੀ ਵਿੱਚ। ਨਹੀਂ ਧਾਰ ਕੱਢਣੀ ਉਹਦੇ ਚ
ਆ ਵੀ ਪਾਣੀ ਧਾਰ ਕੱਢਣੀ ਆ।
ਇਹਦੇ ਨਾਲ ਦਾ ਪਿਆ ਨਹੀਂ ਮੱਝਾਂ ਚੋਣੀ ਆ
ਲੈ ਆਹੀ ਠੀਕ ਆ।
ਇਹਦੇ ਨਾਲ ਦਾ ਹੀ ਇੱਕ ਪਿਆ ਇੱਕ ਡੱਬਾ ਆਪਣੇ ਕੋਲ। ਉਹ ਇੱਥੇ ਪਿਆ ਨੀਚੇ ਤੁਸੀਂ ਕੱਢਿਆ ਸੀ।
ਹੈ ਮਨੇ
ਇਹਦੇ ਨਾਲ ਦਾ ਹੀ? ਭਰਾ ਇਹਦੇ ਨਾਲ ਦਾ।
ਓਏ ਉਹ ਵਧੀਆ ਮੈਂ ਕਹਿੰਦਾ। ਓਏ ਸਟਾਰ
ਆ ਸਹੀ ਆ ਮੋਰਨੀ ਆਈ ਆ।
ਆ ਤਾਂ ਨਹੀਂ ਪਿਆ ਇੱਥੇ। ਆ ਦੇਖੋ ਉੱਪਰ ਪਿਆ।
ਮੂੰਹ ਦੇਖ ਤੇਰਾ।
ਹੁਣ ਏਦਾਂ ਕਰੋ ਜਿਹੜਾ ਜਿਹੜਾ ਡੱਬਾ ਜਿੱਥੋਂ ਜਿੱਥੋਂ ਚੱਕਿਆ ਨਾ ਰੱਖ ਦਿਓ ਤਾਂ ਨਹੀਂ ਤੁਹਾਨੂੰ ਲੱਭ ਰਿਹਾ।
ਓਏ ਬੇਪਤਾ ਪਾਈ
ਇਹ ਪੱਕਾ ਗੱਲ ਦਸ ਬਾਈ ਦਸ ਦਾ ਇਹ ਜ਼ਿਆਦਾ ਵੱਡਾ ਹੈ।
ਛੇ ਸਾਠੇ ਦਾ ਕੋਈ ਡੱਬਾ ਆਇਆ ਹੁੰਦਾ ਮੈਂ ਤਾਂ
ਮਿਠਾਈ ਵਾਲਾ ਡੱਬਾ ਦੇ
ਕਮਲ ਪਾ ਦਿੱਤਾ ਇਹਨਾਂ ਨੂੰ ਲਿਆ ਕੇ।
ਸ਼ੋਅ ਪੇਜ ਚ ਸਾਂਭ ਕੇ ਰੱਖਣਾ।
ਉਹ ਆ ਚੁੱਪ ਕਰੇਗਾ ਬਾਲਟੀਆਂ ਆ।
ਬੋਤਲ ਦਾ ਮੈਂ ਬਾਲਟੀ ਮਹਿੰਦੀ ਨਾ
ਭਾਜੀ ਆ ਬਾਲਟੀ ਜੀ। ਏ।
ਕੋਈ ਗਲਤੀ ਹੋ ਗਈ ਗੋਪੀ ਮੰਗ ਲਿਆ ਸੀ ਭਾਈ।
ਉਹ ਜੀ।
ਕੋਈ ਕਸੂਰ ਹੋ ਗਿਆ ਸਾਥੋਂ ਅਸੀਂ ਆ ਗਏ ਤੁਹਾਡੇ
ਮੈਂ ਤਾਂ ਕਹਿੰਦਾ ਤੁਹਾਡਾ ਨਾ ਹੋ ਰਿਹਾ।
ਨਹੀਂ ਤੇ ਕਾਰਡ ਵਿੱਚ ਪਾਉਂਗੇ?
ਨਹੀਂ ਨਹੀਂ ਮੇਰਾ
ਹਾਂ ਨਹੀਂ ਉਹ ਵੱਖਰਾ ਹੈ।
ਉਹ ਛੋਟਾ ਆ ਇਹ ਵੱਡਾ ਹੈ।
ਕੱਲਾ ਡੱਬਾ ਹੀ ਖਾਲੀ।
ਵਿੱਚ ਸੀਰਨੀ ਵੀ?
ਸੋ ਰਿਸ਼ਤੇਦਾਰਾਂ ਨੂੰ ਉਦਾਂ 110 10 ਰੁਪਈਏ ਦੇ ਦਿਓ ਨਾਲ।
ਉਹ ਜ਼ਿਆਦਾ ਖਰੇ ਹੈ।
ਜਵਾਬ ਦੇ ਦੋ ਯਾਰ ਫੇਰ ਵਿਆਹ ਨੂੰ।
ਇਹ ਰਹਿਣ ਦੋ ਭਾਜੀ ਡੱਬੇ ਰਹਿਣ ਦੋ ਤੁਸੀਂ। ਤੁਸੀਂ ਸਾਨੂੰ ਕਾਰਡ ਦਿਖਾਇਓ।
ਵਿਆਹ ਨੂੰ ਜਵਾਬ ਦੇ ਦਿੰਨੇ।
ਇਹ ਰਹਿਣ ਦੋ ਕਾਰਡ ਦਿਖਾਓ।
ਡੱਬਾ ਤੁਸੀਂ ਮਹਿੰਗੇ ਦਿੰਦੇ ਆ।
ਆ ਚੱਕੋ ਜੀ।
ਉਹਦਾ ਫਗਵਾੜਾ ਮਹਿੰਗਾ ਆ।
ਫਗਵਾੜਾ ਐਨ ਆਰ ਆਈ ਆ ਜਾਂਦਾ।
ਮੈਂ ਵੱਧ ਤੋਂ ਵੱਧ ਇਹ ਕਰ ਸਕਦਾ ਜੀ, ਮੈਂ ਤੁਹਾਨੂੰ ਨਾ ਪਰਚੀ ਮੋਹਰੇ ਰੱਖ ਦੇਵਾਂ ਜਿਹੜੀ ਆਣੀ ਹੈ। ਫਿਰ ਦੇਖ ਲਈਓ ਤੁਸੀਂ। ਇਹ ਕਾਪਾ ਬੋਰਡ 'ਚ ਬਣੇ ਆ ਬਾਕਸ ਉਹ ਹੁੰਦਾ ਫਰੈਸ਼ ਪਲਪ ਦਾ ਬਣਿਆ। ਮਿਕਸ ਬੋਰਡ ਵਾਲੇ ਸਾਡੇ ਕੋਲ ਨਹੀਂ ਹੁੰਦੇ।
ਕੀ ਪਤਾ ਕਾਪਾ ਬਣ ਕੇ ਹੁੰਦਾ
ਉਹ ਵੀ ਵਿਆਹ ਕਰਾਉਣਾ।
ਓਏ ਯਾਰ ਸਾਲਾ ਵਿਆਹ ਹੀ ਨਾ ਕਰਾਓ ਬੈਪਤਾ ਦਾ ਗਾਲਿਆ ਖਰਚੇ ਦਾ ਘਰ ਖੜਾ ਕਰ ਦਿੱਤਾ ਇਹਨਾਂ ਕੋਈ ਝੋਟੀ ਲਿਆਉਂਦੇ।
ਮੈਂ ਕਿਹਾ ਇਹ- ਇਹਨਾਂ ਨੂੰ ਕੀ ਪਤਾ ਕੱਪ ਇਹਨਾਂ ਨੂੰ ਕਾਪੇ ਬੋਰਡ ਦਾ ਕੀ ਪਤਾ।
ਹੋਵੇ
ਉਹਦੇ ਨਾਲ ਕੀ ਫਾਇਦਾ ਹੋਣਾ?
ਫਿਟੇ
ਦੋ ਸੂਏ ਕਹਿੰਦੇ ਤਾਂ ਉਹਦੇ
ਨਾ।
ਨਾ ਵਿਆਹ ਨਹੀਂ
ਮੂੰਹ ਘਰ
ਪਿੱਛੇ
ਕਰਾਉਣਾ ਝੋਟੀਆਂ ਹੀ ਲਈ ਆਉਣੀਆਂ ਆ।
ਮੈਂ ਤੈਨੂੰ ਕੀ ਪਤਾ
ਘਰ ਵਸਾਈ ਦਾ ਹੁੰਦਾ ਕਾਕਾ।
ਘਰ ਦਾ ਬਸ ਜਾਣੇ ਆ।
ਕਬੀਲਦਾਰੀ ਬਣੀ ਦੀ ਹੁੰਦੀ ਆ।
ਆ ਚੱਕ ਦੋ ਜੀ ਡੱਬੇ।
ਚੱਕੋ ਬਾਈ ਗਈ
ਅੰਦਰ ਅੰਦਰ ਗਾਲਾਂ ਕੱਢ।
ਆਹ ਦੇਖ ਲਓ ਜੇ ਲੈਣਾ ਤਾਂ
ਮਨੋ ਮਨੀ ਉਹ ਗਾਲਾਂ ਜਾਂ ਨਹੀਂ ਲੈਣਾ ਤੂੰ ਚੁੱਪ ਕਰ ਜਾ। ਮਨੋ ਮਨੀ ਗਾਲਾਂ ਕੱਢਦੇ ਹੋਣੇ ਅਗਲੇ।
ਸਾਲਾ ਕਿੱਥੋਂ ਆ? ਇਧਰ ਬੰਗਿਆਂ ਤੇ ਮੁੜ ਜਾਂਦੇ ਸੀ ਗੱਲ ਚੰਗੀ ਨਹੀਂ ਸੀ।
ਕੋਈ ਨਹੀਂ ਇੱਥੇ ਕੁ ਰੱਖ ਦੇਖਦੇ ਆ ਬਾਅਦ ਚ ਪਹਿਲਾਂ।
ਕਹਿੰਦੇ ਬੰਗਿਆਂ ਤੋਂ ਭਾਈ ਮੁੜ ਜਾਂਦੇ ਚੰਗੀ ਗੱਲ।
ਲਓ ਦੇਖੋ ਇਹ ਚਾਹੀਏ ਤਾਂ ਹੁੰਦਾ ਲੰਬਾ ਸਟਾਈਲ ਲੰਬੇ ਜਿਹੜੇ ਨੇ ਸਕੁਅਰ ਸਾਈਜ਼
ਕਿੱਡੀ ਆ
ਰੇਟਾਂ ਤੋਂ ਪਹਿਲਾਂ ਸ਼ੁਰੂ ਕਰ ਲਓ।
ਸਹੀ ਹੈ ਹਾਂ ਹਾਂ ਭਾਜੀ ਰੇਟਾਂ ਦੇ ਬਜਟ ਬਹੁਤ
ਹਾਂ ਰੇਟ ਤੋਂ ਆ।
ਚੀਜ਼ ਨਹੀਂ ਪਸੰਦ ਕਰਨੀ ਵੀ ਤੁਹਾਨੂੰ ਸਾਈਜ਼ ਪਸੰਦ ਹੈ ਕਿ ਨਹੀਂ ਹੈ।
ਲੋ ਆ।
ਚੌਰਸ ਵੀ ਦੇਖ ਸਕਦੇ ਆ ਲੰਬੇ ਆ।
ਪਹਿਲਾਂ ਤੁਸੀਂ ਪਸੰਦ ਕਰ ਲਓ।
ਚੌਰਸ ਦਿਖਾ ਆ ਨਾ ਦਿਖਾਓ ਲੰਬੇ ਲੰਬੇ ਹਾਂ।
ਹੈ?
ਲੰਬੇ ਲੰਬੇ ਨਾ ਦੇਖ ਮਨੇ।
ਲੰਬੇ ਰਹਿਣ।
ਚੌਰਸ ਜੇ ਦਾ ਹਾਲ ਲੰਬੇ ਦਾ ਜ਼ਮਾਨਾ ਚੱਲ ਗਿਆ।
ਜ਼ਮਾਨਾ ਹੁਣ ਮਹਿੰਗਾਈ ਦਾ ਕੱਢ ਪੈਸੇ।
ਆ ਲਓ ਆਹ ਸਾਈਜ਼ ਠੀਕ ਹੈ ਦੇਖੋ ਤਾਂ।
ਹਾਂ ਇਹ ਸਹੀ ਸਹੀ ਹੈ।
ਸਟਾਈਲ
ਸਟਾਈਲ ਹੁਣ ਭਾਈ ਦਿਖਾਉਂਗੇ ਪਤਾ ਲੱਗੂ।
ਇਹ ਸਟਾਈਲ ਮਤਲਬ ਪਤਾ ਕੀ ਹੈ ਭਾਜੀ, ਇਹ ਸਿੰਗਲ ਹੈ। ਐਨਵੈਲਪ ਇਨਸਰਟ ਐਦਾ
ਓਕੇ।
ਅਹ ਨੀਲੀ ਰਾਵੀ ਝੋਟੀ ਦੁਕਾਨ। ਨਜ਼ਰਾਂ ਨਜ਼ਰਾਂ ਮੈਨੂੰ ਪੁੱਛ ਲਓ ਜਿੰਨੀਆਂ ਪੁੱਛਣੀਆਂ।
ਹਾਂ।
ਆਹ ਫੋਲਡਰ ਹੈ ਜੀ। ਇਹ ਹੁੰਦਾ ਲਫਾਫਾ ਕਾਰਡ ਇਹਦੇ ਵਿੱਚ ਇਨਸਰਟ ਹੁੰਦਾ।
ਉਹ ਨਹੀਂ ਵੱਡਾ ਆ ਪਿਆ
ਐਗਜ਼ਾਮਪਲ ਦਾ ਦੇਣਾ। ਉਹ ਸਹੀ ਹੈ ਨਾ ਇਹਦਾ ਬਾਈ ਕੀ ਪ੍ਰਾਈਸ ਆ? ਆਹ ਆਹ ਚੀਜ਼ ਸਿਲੈਕਟ ਕੀ ਕਰਦੇ ਹਾਂ ਜੀ ਆਪਾਂ।
ਆ 15 ਰੁਪਏ ਦਾ ਜੀ 15
ਹੈ?
15 ਦਾ
ਇੱਕ 15 ਆ 15 ਆ 20 ਆ 20 ਆ ਵੀ 15 ਪਰਲਾ ਵੀ 15 ਆ ਵੀ 15
ਇਹ ਕੰਮ ਜਾਇਜ਼ ਜਿਹਾ ਲੱਗਦਾ।
ਬਹੁਤ
ਕੱਢ ਹੈ ਚੋਂ ਕੀ ਨਿਕਲਦਾ।
ਉਹ ਤੋਂ ਉੱਪਰ ਵਾ।
ਪਰ ਵਿੱਚ ਇਹਦੇ ਵਿੱਚ ਹੈ ਨਹੀਂ ਹੈ।
ਚੀਜ਼ਾਂ ਮੈਂ ਤੁਹਾਨੂੰ ਭਾਜੀ ਜੇ ਪਤਾ ਕੀ ਹੈ, ਦੇਖੋ ਤੁਸੀਂ ਚੀਜ਼ ਫਿਰ ਹੋਰ ਦਿਖਾਉਣਾ ਤੁਹਾਨੂੰ ਜਿਹੜੀ ਜੇ ਕੋਈ ਸਪੈਸ਼ਲ ਲੈਣੀ ਹੈ ਸਾਡੇ ਕੋਲ ਜੇ ਆਏਗਾ, ਆਹ ਚੀਜ਼ਾਂ ਤਾਂ ਜਦੋਂ ਹਰ ਜਗ੍ਹਾ ਤੇ ਮਿਲ ਜਾਂਦੀਆਂ ਤੁਹਾਨੂੰ।
ਹੂੰ ਸਪੈਸ਼ਲ ਦਿਖਾਓ।
ਐਮਬੀ ਕਿਟ ਤੋਂ ਦਿਖਾਈਏ
ਸਪੈਸ਼ਲ
ਸਪੈਸ਼ਲ ਦੇਖਣ ਦੇ ਮੈਨੂੰ।
ਸਪੈਸ਼ਲ ਪੈਸੇ ਵੀ ਲਾ।
ਚਾਰ ਦਿਨ ਹੋ ਗਏ ਪੀੜਾ ਨੇ ਮੰਗਾਇਆ ਮੱਝਾਂ ਦੁੱਧ
ਐਮਬੀ ਕਿਟ ਸਾਈਜ਼ ਛੋਟਾ, ਉਹ ਵਾਲੇ ਕਾਰਡ ਦੀ ਇਹਨਾਂ ਦਾ
ਆਹ ਤਾਂ ਨਾਰਮਲ ਚੀਜ਼ਾਂ ਹਰੇਕ ਸ਼ਾਪ ਤੋਂ ਮਿਲ ਜਾਂਦੀਆਂ।
ਪਹਿਲਾਂ ਇਹਨਾਂ ਚ ਪਸੰਦ ਤਾਂ ਕਰ ਲਓ ਸਾਈਡ ਤੇ ਰੱਖ ਲਓ ਨਾ, ਤੁਹਾਨੂੰ ਜੇ ਪਸੰਦ ਆ ਜਾਵੇ।
ਹਾਂ ਏਦਾਂ ਵੀ ਕਰ ਸਕਦੇ
ਆ ਭਾਜੀ ਕਿੱਦਾਂ?
ਇਹਦਾ ਜਿਹੜਾ ਮਾਸੀ ਕੇ ਪਿਆ ਸੀ ਉਹਦੇ ਨਾਲ ਦਾ।
ਹਾਂ।
ਇਸ ਤਰੀਕੇ ਨਾਲ ਆਉਂਦਾ
ਇਹਦਾ ਭਾਈ
ਹਾਂ ਵੀ ਠੀਕ ਵਾ।
ਏਦਾਂ ਇਨਸਾਈਡ ਆ ਗਿਆ ਨਾ।
ਕੀ ਪ੍ਰਾਈਸ ਆ?
ਇਹਦਾ ਭਾਜੀ ਕੀ ਪ੍ਰਾਈਸ ਆ?
ਫਿਫਟੀ ਭਾਜੀ।
50 ਰੁਪਏ।
50 ਰੁਪਏ?
ਆਪਣੇ ਕੈਰੀ ਬੈਗ
ਆਹ ਕੈਰੀ ਬੈਗ ਵਾਲੇ ਦੇ।
ਆ ਵੈਲਵਟ ਲੈਮੀਨੇਸ਼ਨ ਦਾ ਭਾਜੀ ਇਸ ਤਰੀਕੇ ਨਾਲ ਖੁੱਲਦਾ। ਇਹਦੇ ਨਾਲੋਂ ਕੁਆਲਿਟੀ ਦਾ ਜ਼ਮੀਨ ਅਸਮਾਨ ਦਾ ਫਰਕ ਆ। ਉਹ ਹੈਗਾ ਨਾਰਮਲ ਆਰਟ ਕਾਰਡ
ਇਹਦਾ ਕੀ ਰੇਟ ਹੈ?
100 ਪਲੱਸ ਹੋਣਾ ਜੀ।
ਹਾਂਜੀ।
100 ਪਲੱਸ ਹੋਣਾ।
100 ਰੁਪਇਆ
ਰਹਿਣ ਦੋ ਨਾ ਦਿਖਾਓ ਉੱਥੇ ਕੀ ਰਹਿ
ਮੈਂ ਕਹਿੰਦਾ ਦੂਜੇ ਤੋਂ ਢਾਬੇ ਤੋਂ ਰੋਟੀ ਖਾ ਕੇ ਚੱਲੀਏ ਘਰ ਨੂੰ। ਦੋ ਦੋ ਜਿਹੜੀਆਂ ਖਾਣੀਆਂ ਜਾ ਕੇ ਪਈਏ ਆਰਾਮ ਨਾਲ।
ਇਹਦਾ
ਆ ਲਓ ਭਾਜੀ।
ਨਹੀਂ ਕਾਰਡ ਸੋਹਣੇ ਆ ਤੇਰੇ ਐਵੇਂ ਕਹਿ ਦਈਏ ਨਾ
ਨਹੀਂ ਸੋਹਣਾ ਇਹਦਾ ਕੀ ਰੇਟ ਹੈ?
ਬਸ ਬਾਅਦ ਚ
ਵੈਰਾਈਟੀ ਹੈਗੀ ਆ।
ਤੁਹਾਨੂੰ ਸੱਤ ਕੀ ਸੱਤ ਕੱਢੀਆਂ
ਪੰਜ ਪੰਜ ਛੇ ਕੁ ਲੈ ਲਓ।
ਭਾਜੀ ਨੂੰ ਯਾਰ ਕਾਰਡ ਤਾਂ ਦੇ ਲੈਂਦਾ ਉਹ ਵਾਲਾ।
ਨਹੀਂ ਮੇਰੀ ਗੱਲ ਕਿਤੇ ਧਰਨਾ ਲਾਉਣ ਜਾਣਾ। ਮੈਂ ਗੜਾਸੇ ਕਿਰਪਾਨਾਂ ਰੱਖ ਲਿਓ। ਪੋਸਟਰ।
ਲੈ ਨਾਨਕੀ ਸ਼ੱਕ ਲੈ ਕੇ ਆਉਣਾ ਮੈਂ।
ਨਾਨਕੀ ਸ਼ੱਕ ਲਿਖਣਾ ਉੱਤੇ।
ਨਾਨਕੀ ਜਾ ਕੇ ਪੂਰੇ ਮਜਾਰੇ ਤੱਕ ਲਾਈਟਾਂ ਲਵਾ ਦਿਓ ਅੱਟੀ ਤੋਂ ਲੈ ਕੇ।
ਆਹੋ ਲਵਾ ਦੇਣੀਆਂ। ਇਹ ਤੁਸੀਂ ਅਹ, ਦੂਜਾ ਗੋਪੀ ਸ਼ੋਕਰ ਹਨਾ?
ਨਾਨਕੀ ਸ਼ੱਕ
ਵੀ ਨਾ- ਨਾਨਕੀ ਸ਼ੱਕ ਵੀ ਉਹਦੀ ਮਾਸੀ ਲੈ ਕੇ ਆਉਂਦੀ ਏਦਾਂ ਲਿਖਣਾ ਜ਼ਰੂਰ।
ਮੇਰਾ ਜਲੂਸ ਕਢਾ।
ਬਿਲਕੁਲ ਹੋ ਜੂਗਾ ਜੀ।
ਹਾਂਜੀ।
ਤੇ ਭਰਾ ਦਾ ਨਾਂ ਇਹਦੇ ਦਾ ਲੱਭਾ ਆ ਉਹ ਜ਼ਰੂਰ ਲਿਖਿਓ।
ਉਰਫ ਲਖ ਸਪਾਂਸਰ ਲਖਵੀਰ ਸਿੰਘ ਲੱਭਾ।
ਉਹ ਲਗਾ ਦੇਵਾਂਗੇ ਕੋਈ ਨਹੀਂ
ਇਹ ਲਿਖਣਾ ਸਪਾਂਸਰ ਲੱਭਾ। ਜੋ ਮਰਜ਼ੀ ਹੋਵੇ ਅਸੀਂ ਆਪਣੀ ਹੋਂਦ ਨਹੀਂ ਛੱਡਣੀ ਉਹਨਾਂ ਦੀ।
ਕਿਉਂ ਉਹਦਾ ਮਾਸੀ ਦਾ ਲਿਖਾਓ ਤੁਸੀਂ ਆਪਣੀ ਦਾ
ਨਹੀਂ ਨਹੀਂ ਸਪਾਂਸਰ ਲੱਭਾ ਲਿਖਣਾ।
ਉਹ ਲੱਭਾ ਆਪਣੀ ਜਗ੍ਹਾ ਆਊਗਾ ਮਾਸੀ ਆਪਣੀ ਜਗ੍ਹਾ ਆਊਗੀ।
ਅੱਛਾ ਲ- ਲੱਭਾ ਲੱਭਾ ਪੰਜਾਬੀ ਚ ਲਿਖ ਦਾਂਗੇ ਨਾ।
ਨਹੀਂ ਨਹੀਂ ਲੱਭਾ ਨਹੀਂ ਲਿਖਣਾ।
ਨਹੀਂ ਨਹੀਂ।
ਨਹੀਂ ਲਿਖਣਾ ਲੱਭਾ।
ਨਹੀਂ ਨਹੀਂ ਲੱਭਾ ਨਹੀਂ ਲਿਖਣਾ।
ਇੱਥੋਂ ਲੜਾਈ ਹੋ ਜਾਣੀ
ਲੱਭਾ ਆਪਣੀ ਜਗ੍ਹਾ ਆਊ।
ਅਸੀਂ ਨੀ ਉਹ ਆਪਣੇ ਮੈਂ ਮਾਸ ਮੈਂ ਨਾਨਕੀ
ਇਹ ਮਾਸੀ ਆਪਣੀ ਜਗ੍ਹਾ ਆਊ।
ਫੇਰ ਨਹੀਂ ਗੋਪੀ ਨੇ ਵਿਆਹ ਕਰਾਉਣਾ ਜੇ ਲੱਭਾ ਨਹੀਂ ਲਿਖਣਾ।
ਸ਼ੱਕ ਲੈ
ਲੱਭਾ ਲਿਖਾਉਣਾ ਫੇਰ ਕਰਾਉਣਾ।
ਨਹੀਂ ਨਹੀਂ ਹਾਂ ਲੱਭਾ ਕਾਹਤੇ ਲਿਖਾਉਣਾ ਤੁਸੀਂ?
ਲੱਭਾ ਲਿਖਣਾ ਤੇ ਵਿਆਹ ਹੋਣਾ।
ਮੈਂ ਲਿਖਾਉਣਾ।
ਨਹੀਂ ਲੱਭਾ ਨਹੀਂ ਲਿਖਾਉਣਾ ਨਹੀਂ।
ਨਹੀਂ ਗਲਤ ਗੱਲ ਆ ਗੋਪੀ।
ਹਾਂ
ਮੈਂ ਵਿਆਹ ਨਹੀਂ ਕਰਾਉਣਾ।
ਲੜ ਪਾਓ ਲੜ ਪਾਓ
ਮਾਸੀ ਮਾਸੜ ਲਿਖਾਉਣੇ ਆ।
ਮੈਂ ਵਿਆਹ ਨਹੀਂ ਕਰਾਉਣਾ।
ਇੱਥੇ ਫੜ ਲੈ ਡਾਂਗਾ ਛੋਟੇ।
ਤੁਸੀਂ ਮੇਰੀ ਗੱਲ ਸੁਣ ਲਿਖੋ ਜੀ ਅਸੀਂ ਕੀ ਲਿਖਾਉਣੇ ਤੁਹਾਨੂੰ।
ਕੀ ਕੀ ਲਿਖਾਉਣਾ? ਰਿਪੋਰਟ ਲਿਖਾਉਣ ਆਇਆ।
ਹਾਂ ਹਾਂ ਅਸੀਂ ਹਾਂ ਗੁਰਪ੍ਰੀਤ
ਮੁੰਡਾ ਦੌੜ ਗਿਆ ਉਹਨਾਂ ਦਾ ਲਿਖੀ ਲਿਖਿਆ ਭਾਈ ਕੀ ਕਹਿੰਦੀ ਮਾਸੀ?
ਮੁੰਡਾ ਦੌੜ ਗਿਆ।
ਉਰਫ
ਲਿਖੋ।
ਕਰਨ ਕਿੱਦਾਂ ਲਿਖਾਈਏ ਆ
ਰਾਣੋ ਨੂੰ ਕੀ ਪਤਾ ਨਾਨਕੀ ਸ਼ਾ ਕੌਣ ਲਿਆਉਣਾ ਕਿ ਪੈਸੇ ਆਈ ਤੇਰੇ ਤੁਹਾਨੂੰ ਲਿਆਉਣ ਕਿ ਤੁਸੀਂ ਆ।
ਮੈਂ ਆਪੇ ਵੀ ਥੋੜੀ ਕੁਛ ਲੈ ਆਉਂਗੀ।
ਦੱਸੋ।
ਗੋਪੀ ਗੋਪੀ ਦੀ ਨਾਨਕੀ ਸ਼ੱਕ।
ਮਾਸੀ ਲੈ ਕੇ ਆਉਂਦੀ ਆ।
ਗੋਪੀ ਸ਼ੋਕਰ ਦੀ ਨਾਨਕੀ ਜੋ।
ਓ ਯਾਰ ਮਨੀ ਜੋਕਰ ਲਿਖੋ।
ਮਨੀ ਸ਼ੋਕਰ ਦੀ। ਨਹੀਂ ਕਿ ਵਿਆਹ ਤੇਰਾ ਆ ਜਾਬਿਆ
ਐਵੇਂ ਵਿਆਹ ਤੇਰਾ ਹਰੇਕ ਪਾਸੇ ਮੈਨੂੰ ਫਸਾਉਂਦਾ ਰਹਿੰਦਾ। ਉਹ ਅੱਗੇ ਭਾਜੀ ਕਹਿੰਦਾ ਮੈਂ ਖਰੇ ਤੇਰਾ ਵਿਆਹ ਆ।
ਗੋਪੀ ਸ਼ੋਕਰ ਦੀ ਨਾਨਕੀ।
ਇਦਾਂ
ਮੈਨੂੰ ਤਾਂ ਹੱਲੇ ਵੀ ਸ਼ੱਕ ਪਈ ਜਾਂਦੀ ਆ।
ਅੱਛਾ ਤੁਹਾਨੂੰ ਕਿੱਦਾਂ ਭਾਈ ਸ਼ੱਕ ਪਿਆ ਏਦਾਂ ਲੱਗਾ?
ਪਤਾ ਨਹੀਂ ਕਿਉਂ।
ਕਿਤੇ ਭਾਜੀ ਨੂੰ ਵੀ ਤਾਂ ਨਹੀਂ
ਤੁਹਾਡਾ ਅਸਲ 'ਚ ਧਿਆਨ ਜ਼ਿਆਦਾ ਆ ਤੁਸੀਂ ਜ਼ਿਆਦਾ ਉਹ ਫੋਕਸ ਲੈ ਕੇ ਕਰਦੇ ਪਏ ਹੋ।
ਮੇਰਾ ਯਾਰ ਗੱਲ ਸੈੱਟ
ਕਿਤੇ ਭਾਜੀ ਨੂੰ ਵੀ ਤਾਂ ਨਹੀਂ
ਮੈਂ
ਨਹੀਂ ਹੁੰਦਾ।
ਪਤਾ ਲੱਗਾ।
ਭਾਜੀ ਪਤਾ ਕਾਹਦੇ ਕਰਦਾ?
ਇਹਦਾ ਕੀ ਲੇਖਾ?
ਜੱਬੜਿਆ।
ਜੱਬਲਿਆ ਸਾਡਾ ਮੁੰਡਾ। ਅੱਛਾ ਨਾਨਕੀ ਗੋਪੀ ਦੀ ਨਾਨਕੀ ਸ਼ੱਕ ਉਹਦੀ ਮਾਸੀ ਤੇ ਮਾਸੜ ਲੈ ਕੇ ਆਉਂਦੇ ਆ।
ਹਾਂ ਗੋਲੀ। ਸਤਿ ਸ਼੍ਰੀ ਅਕਾਲ ਜੀ।
ਇਦਾਂ ਲਿਖਣਾ ਇਦਾਂ ਲਿਖਣਾ ਪਤਾ ਨਹੀਂ
ਹਾਂ ਏਦਾਂ ਲਿਖ ਦਿਓ।
ਥੱਲੇ ਮੋਹਨ ਫੌਜੀ।
ਸਾਡੇ ਚੱਲ।
ਥੱਲੇ ਨਹੀਂ ਨਹੀਂ ਥੱਲੇ ਲਿਖ ਦਿਓ ਨਾਨਕੀ ਸ਼ੱਕ ਬਸ।
ਨਾਨਕੀ ਸ਼ੱਕ।
ਨਹੀਂ ਮੈਂ ਆਉਣ ਲੱਗਾ ਵਾਂ ਕਿੱਥੇ ਹੋ?
ਵੱਡੇ ਵੱਡੇ ਅੱਖਰਾਂ 'ਚ ਪਾਉਣੀ ਤੁਹਾਨੂੰ ਦਿਖਾਲ ਦਿਓ।
ਵੱਡੇ ਵੱਡੇ ਅੱਖਰਾਂ 'ਚ ਛਾਪਣੇ ਆ।
ਜਿਹੜੀ ਐਨ ਬੰਗਿਆਂ ਦੇ ਵਿੱਚ ਸਾਰਿਆਂ ਨੂੰ ਪਤਾ ਲੱਗੇ ਆਪਣੇ।
ਮੈਂ ਦੇਖਿਆ ਨੀ ਯਾਰ ਉੱਠੇ 2 ਵਜੇ ਯਾਰ Card ਦੇਖਣ ਚੱਲ ਗਏ।
ਆ ਮਾਸੀ ਉਹਨਾਂ ਨਾਲ ਜ਼ਿਆਦਾ ਹੁਣ ਨਹੀਂ ਆਉਂਦੇ ਹਵਾਰੇ ਉਹ
ਪੰਗਾ ਆਪਰਾ।
ਮੇਰੀ ਮੇਰੀ ਹੈ ਨਾ
ਕਰਨ ਲੱਗੇ ਬਸ।
ਬੰਗਿਆਂ ਚ ਦੀ ਲੰਘਣ ਘੇਰ ਲੈਣਾ।
ਪੂਰੀ ਤੂਤੀ ਤੁਸੀਂ ਹੈ ਨਾ ਬੁਲਾ ਕੇ ਹਟਿਓ।
ਮੈਂ ਦੇ ਦੇ
ਅਸੀਂ ਬੁਲਾ ਕੇ ਹਟਣਾ।
ਆਉਣ ਲੱਗਾ
ਅਸੀਂ ਅਸੀਂ ਕਿਤੇ ਮਾੜੇ ਮੋਟੇ ਆ।
ਉਹ ਲੈ ਗਿਆ ਜੀ ਉਹ ਪੋਸਟਰ ਜਿਹੜਾ।
ਜਿੱਦਾਂ ਤਕੜਾ ਹੋਸ਼ਾ ਕੰਮ ਕੁਮ ਕਰਨ ਲੱਗੀ ਆ ਮੈਨੂੰ ਮਾੜੇ ਮੋਟੇ ਤੋਂ ਵੀ ਘੱਟੇ ਲੱਗ।
ਕਿਉਂ? ਨਾਨਕੀ ਸ਼ੱਕ ਬ- ਬਣਾਉਣੀ ਆ ਮਾੜੀ ਆ।
ਬਿਲਕੁਲ
ਦੋ ਤਿੰਨ ਸਾਈਜ਼ ਦੋ ਤਿੰਨ ਤਰ੍ਹਾਂ ਦੇ
ਮਾਸੀ ਤਾਂ ਤੁਹਾਨੂੰ ਦੇਣ ਆਇਆ ਆ।
ਮਸੀ ਮਸੀ
ਲੈ
ਹਾਂ।
ਪ੍ਰਮਾਤਮਾ ਨੇ ਆ ਦਿਨ ਲਿਆਂਦਾ।
ਉਦਾਂ ਹੀ ਚਾਰ ਪੈਸੇ ਦੇ ਦੋ ਜੇ ਹੈਗੇ ਆ।
ਨਹੀਂ ਫੌਜੀ ਦਾ ਨਾਮ ਲਿਖਤਾ ਵਿੱਚ।
ਕੋਈ ਨਾ। ਹੈ?
ਫੌਜੀ।
ਜਾਣ।
ਹਾਂ ਕੋ ਬਸ ਕੱਲੇ।
ਹੁਣ ਤੁਸੀਂ ਹੈ ਨਾ?
ਨਾਮ ਕੀ ਲਿਖਣਾ ਦੁਬਾਰਾ ਤੋਂ ਦੱਸੋ ਉੱਪਰਲਾ ਤਾਂ ਹੋ ਗਿਆ ਗੋਪੀ ਸ਼ੋਕਰ ਦੀ ਨਾਨਕੀ ਛੱਕ ਮਾਸੀ ਦਾ ਮਾਸੜ ਲੈ ਕੇ ਆਉਣਗੇ।
ਮਾਸੀ ਲੈ ਕੇ ਆ। ਲੈ ਕੇ ਆ ਬਸ ਗੱਲ ਖਤਮ ਆ ਨਾ ਕਾਤੇ
ਲੈ ਕੇ।
ਥੱਲੇ ਮੋਹਨ ਸਿੰਘ ਫੌਜੀ।
ਲਗਾਉਣੇ ਆ? ਓਏ ਲੈ ਦੱਸ ਜਾ ਮਾਸੀ ਮਾਸੜ ਕਹਿਤਾ।
ਨਹੀਂ।
ਰਿਟਾਇਰ ਮੋਹਨ ਸਿੰਘ ਫੌਜੀ।
ਨਹੀਂ ਨਹੀਂ ਇਹ
ਨਹੀਂ ਲਿ- ਇਹ ਇਹਦਾ ਲਿਖੋ ਪਤਾ ਲੱਗੇ ਏਦਾਂ ਮਾਸੀ ਮਾਸੜ ਮੇਰੇ ਬਥੇਰੇ ਆ।
ਇਹ ਤਾਂ ਨਾਲ ਲਿਖੋ ਬੇਸ਼ੱਕ ਦੀ ਹੈ ਨਾ।
ਅਗਲੇ ਲਿਆ ਕੇ ਆਹੋ।
ਕਿੱਦਾਂ ਬੋਲਦਾ ਆ ਤੂੰ?
ਰਿਟਾਇਰ ਆਹੋ ਮੇਰੀਆਂ ਬਾਕੀ ਮਾਸੀਆਂ
ਆ ਮਾਸੀ ਉਹ ਆ ਫਿਰ।
ਮੋਹਨ
ਹੈਗੀਆਂ।
ਨਾਮ ਲਿਖ।
ਮੋਹਨ ਸਿੰਘ ਤਾਂ ਕੁਲਵਿੰਦਰ ਕੌਰ।
ਨਹੀਂ ਰਿਟਾਇਰ ਮੋਹਨ ਸਿੰਘ ਫੌਜੀ।
ਕੁਲਵਿੰਦਰ ਕੌਰ ਕੌਣ ਆ?
ਇੰਨਾ ਕੁਛ ਕਿੱਥੇ ਲਿਖਾਊ?
ਉਹ ਲਿਖ ਦੋ ਗੱਡੀ ਦੇ ਸ਼ੀਸ਼ੇ ਭਰ ਦੋ ਪਿੱਛੇ। ਜਲੂਸ ਕਢਾਉਣਾ ਕਿਸੇ ਤਰ੍ਹਾਂ ਕਢਾ ਲਓ।
ਟੱਬਰ ਦੇ ਜੀ ਦਾ ਪਹਿਲਾ ਵਿਆਹ ਘਰ ਚ।
ਗੱਡੀ ਦੇ ਨਾ ਗੱਡੀ ਦੇ ਮੋਹਰੇ ਬੰਪਰਾਂ ਦੇ ਵੀ ਵੱਡੇ ਪੋਸਟਰ ਲਵਾ ਦਿਓ।
ਇੱਧਰ ਆ ਜਾ।
ਕਿਤੇ ਆ ਵੀ ਪਾਗਲ ਹੀ ਨਾ।
ਹੈ?
ਮਾਸੜ ਦਾ ਪੂਰਾ ਨਾਮ ਪੱਕਾ ਲੈ ਕੇ ਮਾਸੀ ਦਾ ਬਸ।
ਮੋਹਨ ਸਿੰਘ
ਮੋਹਨ ਸਿੰਘ ਫੌਜੀ।
ਮੋਹਨ ਮੋਹਨ ਸਿੰਘ
ਮੇਰਾ ਮੇਰਾ ਕੁਲਵਿੰਦਰ ਕੌਰ।
ਫੇਰ ਤੁਸੀਂ ਮਾਸੜ ਮਾਸੀ ਰਹਿਣ ਦਾ ਮੁਕੱਲਾ
ਫੌਜੀ।
ਮੋਹਨ ਸਿੰਘ ਫੌਜੀ ਲਿਖਿਆ।
ਮੋਹਨ ਮੋਹਨ ਸਿੰਘ।
ਨਹੀਂ ਏਦਾਂ ਪਤਾ ਹੀ ਨਹੀਂ ਲੱਗਣਾ।
ਇਹਦੇ ਲਿਖਿਆ
ਨਹੀਂ ਤਾਂ ਪਤਾ ਹੀ
ਜੋੜੀ ਦਾ ਏਦਾਂ ਪਤਾ ਕਿੱਥੇ ਲੱਗਣਾ।
ਮੋਹਨ ਸਿੰਘ ਫੌਜੀ ਦੇ ਨਾਲ ਕੁਲਵਿੰਦਰ ਕੌਰ
ਐ ਮਾਸੀ ਤੇਰੀ ਗੱਲ ਸੁਣ ਲੈ ਮਗਰੋਂ ਪੈ ਜਾ ਵੇਚ ਕੇ ਜਿਹੜੀ ਚੀਜ਼ ਲਿਆਉਣੀ ਆ ਉਹਦੀਆਂ ਤੈਨੂੰ ਦੇਣੇ ਪੈਣੇ ਆ ਕਰਿਆ।
ਮੇਰੀ ਗੱਲ ਸੁਣ।
ਹਰਾਮ ਦਿਆ ਮੈਂ ਕਾਹਤੇ ਲੈਣੇ ਆ?
ਕਦੇ ਕਿਤੇ ਉਹ ਫੜ ਫੁੜ ਕੇ
ਹਾਏ ਨੀ ਮੈਂ ਮਰ ਜਾ ਮੈਂ ਤੁਸੀਂ ਜੀ ਆ ਲਿਖ ਲਿਆ
ਬਾਅਦ ਚੋਂ ਕੈਸਾ ਰੇਟ
ਤੁਸੀਂ ਜੀ।
ਸਾਨੂੰ ਦਿਖਾ ਦਿਓ ਅਹ ਕਿੱਦਾਂ ਕਿ
ਮੈਂ ਤੁਹਾਨੂੰ ਆਈਡੀਆ ਦਿੰਦਾ ਵੀ ਜਿੱਦਾਂ ਨਾ ਸਿਰਫ ਪੇਪਰ ਹੀ ਹੋਊਗਾ।
ਪੇਪਰ ਹੀ ਹੁੰਦਾ।
ਵੱਡਾ ਸਾਰਾ ਜਰਾ ਹੋਵੇ ਵੱਡਾ।
ਉਹ ਪੇਪਰਾਂ ਦੇ
ਆਹ ਦੇਖ ਉਧਰ ਲਿਖ।
ਹੈਂ?
ਫੋਟੋਆਂ ਬਣਾਉਣੀਆਂ ਕਿ ਬੈਨਰ ਬਣਾਉਣਾ? ਉਹ ਸਹੀ ਆ।
ਵੱਡਾ ਦਾ ਭਾਈ ਇਹਨਾਂ ਨੂੰ
ਏਦੂ ਵੱਡਾ ਹੋਰ ਕਰ ਦੋ।
ਉਹ ਭਰਾਵਾ ਗੱਡੀ 'ਚ ਮੈਂ ਦੇਖਣਾ ਵੀ ਮੋਹਰੇ।
ਨਹੀਂ ਉਹ ਇਹ ਇਹ ਹੈ ਕੀ ਚੀਜ਼ ਹੈ?
ਇਹ ਅੱਜ ਕੱਲ੍ਹ ਨਾ ਉਹ ਜਿਹੜੇ ਬਾਹਰ ਲੈ ਕੇ ਜਾਂਦੇ ਆ ਵਿਆਹਾਂ ਦੇ ਲਈ
ਹਾਂ।
ਨਹੀਂ ਮਾਸੀ ਕੀ ਚਾਹੀਦਾ?
ਉਹ ਗੱਡੀ ਵੀ ਦੇਖਣੀ ਗੱਡੀ 'ਚ ਚੀਜ਼ ਜੋ ਹੋਰੇ ਨਾ ਕਿਸੇ ਨੂੰ
Welcome to
ਆਨੰਦ ਕਾਰਜ ਵਿੱਚ
ਉਹ ਨਹੀਂ ਐਡਾ ਕੁ ਪੋਸਟਰ ਬਣਾ ਕੇ
ਭਾਜੀ ਉਹ
ਉਹ
ਪੋਸਟਰ ਜਿਹਾ।
ਪੇਪਰ ਜਿਹਾ।
ਪਿੱਛੇ ਲੱਗ
ਸਟੈਂਡਰਡ ਸਾਈਜ਼ ਠੀਕ ਹੈ ਉਹੀ
ਜਿੱਦਾਂ ਆਪਾਂ ਨੀ ਉਹ ਇਦਾਂ ਅੱਗੇ ਪੁਰਾਣੇ ਸਮਿਆਂ ਦੇ ਵਿੱਚ ਵਿਆਹ ਜਿੱਦਾਂ ਲੈ ਕੇ ਦਿੰਦੇ ਫਲਾਨਾ ਧੈਂਕੜਾ ਉਦਾਂ ਦਾ ਇੱਕ ਪੇਪਰ ਜਿਹਾ ਐਡਾ ਬਣਾ ਦਿਓ ਆਕਾਰ ਤੋਂ ਥੋੜਾ ਜਿਹਾ ਵੱਡਾ।
ਕਾਰ ਪੋਸਟਰ ਕਾਰ ਪੋਸਟਰ ਕਾਰ ਪੋਸਟਰ
ਨਹੀਂ ਐਡਾ ਨਹੀਂ ਐਡਾ ਕੁ ਬਣਾਇਓ।
ਭੈਣਾ ਦੇਖਣਾ ਕਿੱਦਾਂ ਗੱਡੀ ਵਾਲੇ ਨੇ ਕਿੱਥੇ ਲਾਉਣਾ?
ਆਪਾਂ ਮੋਹਰੇ ਲਾ ਦੇਣਾ ਹਨਾ? ਸ਼ੀਸ਼ੇ ਤੇ ਥੋੜ੍ਹਾ ਲਾਉਣਾ ਹੈ।
ਦੋ ਚੀਜ਼ਾਂ ਹੈਗੀਆਂ ਜਾਂ ਤਾਂ ਫਲੈਕਸ ਲੱਗ ਸਕਦੀ ਹੈ ਜਿਹੜਾ ਨਹੀਂ
ਮਾਸੀ ਫਲੈਕਸ ਬਣਾਉਣੀ ਟੂਰਨਾਮੈਂਟ ਕਰਾਉਣ ਲੱਗੀ ਆ ਕਿਤੇ।
ਪੈਸੇ ਵੀ ਪੁੱਛ ਲੈ ਕਿੰਨੇ ਆ।
ਮੁੰਡਾ ਵਿਆਹ
ਪਾ ਪੈਸੇ ਦੱਸਿਓ।
ਕੁਛ ਨਹੀਂ ਬਹੁਤ ਨਹੀਂ ਹੈ।
ਦੱਸਿਓ ਮਾਸੀ।
ਹਜ਼ਾਰ ਰੁਪਈਆ ਹੀ ਹੈ ਜੀ ਸਿਰਫ
ਪੈਸੇ ਦੱਸਿਓ।
ਹੈ?
ਹਜ਼ਾਰ ਰੁਪਈਆ ਹੀ ਹੈ ਜੀ।
ਇੱਕ ਦਾ।
ਉਹ ਇੱਕੋ ਹੀ ਬਣਾਉਣਾ ਹੈ।
ਉਹ ਫੇ ਮਾਸੀ ਨੇ ਦੇ ਹੀ ਦੇਣੇ।
ਹੁਣ ਇੱਕ ਤੇ
ਇੱਕ ਦਾ ਹਜ਼ਾਰ ਰੁਪਈਆ?
ਆਹੋ ਇੱਕ ਦਾ।
ਜਾਣਦੇ ਮੁੰਡਿਆ।
ਲੈ ਪੁੱਤ ਤੂੰ ਤਾਂ ਸਾਨੂੰ ਡਰਾ ਹੀ ਦਿੱਤਾ। ਹੈ?
ਇਹਨੇ ਘਰ ਜਾ ਕੇ ਰੋਟੀ ਨਹੀਂ ਖਾਣੀ। ਆ ਮਾਸੀ ਆ ਤੇਰੀਆਂ ਚੰਗਾ ਜੜਾਂ ਨੂੰ ਲੱਗਾ ਆ।
ਨਹੀਂ ਐ ਤੂੰ ਆ ਗੋਪੀ।
ਨਹੀਂ ਇਹ ਕਿੱਥੋਂ?
ਮਲੰਗੀ।
ਮਰ ਜਾਣੀ।
ਤੂੰ ਸਾਡਾ ਪਿੱਛਾ ਨਾ ਛੱਡ।
ਹੈਲੋ।
ਮਾਸੀ। ਠੀਕ ਹੈ।
ਉਹ ਭਾਈ ਨੂੰ ਫੋਨ ਆਇਆ।
ਮੇਰੇ ਕੋਲ ਅੱਧਾ ਕੁ ਘੰਟਾ ਦਿਓ ਮੈਂ
ਇਹ ਕਿੱਥੋਂ
ਵੇ ਤੂੰ ਕਿੱਥੋਂ
ਕਰਦਾ
ਆਇਆ ਮੈਂ ਗੱਡੀ
ਆਇਆ?
ਬਿਜ਼ੀ ਸੀਗਾ ਟਾਈਮ ਘੱਟ ਹੋਇਆ ਸੀ ਤੁਹਾਡੀ
ਦੇ ਕੇ ਆਇਆ
ਆਹੋ ਮੈਂ ਗੱਡੀ ਦੇਖੀ ਅਸੀਂ ਪਹਿਲਾਂ ਇੱਧਰਲੀ ਲਾਈਨ ਘੁੰਮਦੇ ਰਹੇ ਸਾਰੇ ਹੀ।
ਹਾਂ।
ਤੇ ਮੁੜ ਕੇ ਮੇਰੀ ਨਿਗਾਹ ਪਈ ਮੈਂ ਗੋਪੀ ਦੇਖਿਆ ਆਈ 20।
ਇੰਡੀਕਾ ਇੰਡੀਕਾ। ਕਿਹੜੀ?
ਹਾਂ ਦੱਸੋ ਕਿੱਦਾਂ ਕਰਨੀ ਆ?
ਇੱਕੋ ਹੀ ਲਿਖਾ ਲੈਣਾ।
ਨਹੀਂ ਰਾਜੇ ਮੇਰੀ ਗੱਲ ਸੁਣ ਪੁੱਤ
ਹਾਂ ਪੇਪਰ
ਹੋ ਗਿਆ ਸ਼ੁਰੂ ਹੋ ਗਿਆ ਸ਼ੁਰੂ ਹੋ
ਐਡਾ ਪੋਸਟਰ ਕੱਲਾ ਹੀ ਛਪਾ ਜਿਹੜਾ ਅੱਗੇ ਆਪਾਂ
ਬਹਿ ਜਾ
ਗਿਆ ਸ਼ੁਰੂ।
ਲਾਈਦਾ ਪਿੱਛੇ ਗੱਡੀਆਂ ਦੇ ਲਾਉਂਦੇ ਹੁੰਦੇ ਆ
ਉਹ ਜਿਹੜਾ ਨਾ ਸਾਈਜ਼ ਠੀਕ ਸੀਗਾ ਵੈਸੇ ਜਿਹੜਾ ਉਹ ਪਰਲਾ ਵਾਲਾ।
ਜਿਹੜਾ ਗੱਡੀ ਲਾ ਹਾਂ ਕਿੰਨੇ ਦਾ ਉਹ?
ਉਹ ਇਹਦੇ ਪੰਜ ਕਿੰਨੇ ਦੇ ਬਣਨਗੇ
ਦੱਸ ਦੋ ਭਾਈ ਸਹੀ ਸਹੀ ਦੱਸ ਦੋ।
ਪੰਜ ਕਿੰਨੇ ਦੇ ਬਣੇ?
ਪੰਜ ਹਰ ਇੱਕ ਗੱਡੀ ਚਲਾਉਣਾ।
ਇੰਨੇ ਮਹਿੰਗੇ ਥੋੜਾ ਅਸੀਂ ਬਣਾਉਣੇ ਆ।
ਬੜੇ ਬੜੇ
ਆਹ ਦੇਖ ਐਡਾ ਸਾਈਜ਼
ਅਸੀਂ ਕਿਹੜਾ ਰੱਖਣੇ
ਹਾਂ ਉਹ ਰਹਿਣ ਦੋ
ਉਹ
ਆ ਬਾਅਦ ਚ?
ਭਾਜੀ ਉਹ ਰਹਿਣ ਦੋ।
ਭਾਈ ਰਹਿਣ ਦੋ ਮੈਂ ਆਪੇ ਬਣਾ ਉਹ ਮੇਰਾ
ਨਹੀਂ ਬਣਾਉਣੇ ਆ ਉਹਨੇ ਆਹ ਐਡਾ ਸਾਈਜ਼ ਬਹੁਤ
ਬਣਾਉਣੇ ਆ।
ਫਰੈਂਡ ਹੈਗਾ ਮੈਂ ਉਸ ਤੋਂ ਬਣਾ ਲੈਣਾ।
ਵਾ ਐਡਾ ਬਹੁਤ ਆ
ਆਹੋ ਐਡਾ ਕੁ ਬਹੁਤ ਆ।
ਥੋੜੀ ਜਿਹੀ ਸੇਵਾ ਲਾਵਾਂਗੇ ਉਹਨੂੰ।
ਬਹੁਤ ਵਾ ਐਡਾ ਕੁ
ਬਹੁਤ ਹੈ ਬਹੁਤ ਆ ਆਹੋ।
ਉਹਦਾ ਅੱਠਾਂ ਸਹੀ ਆ।
ਲਾ ਦਿਓ।
ਮਾਸ
ਕਿਹੜੀ ਤਰੀਕ ਕਿਹੜੀ ਕਿਹੜੀ ਤਰੀਕ ਨੂੰ?
ਉਹ ਤਾਂ ਹੋ ਨਹੀਂ ਜਾਣਾ 5 ਵਜੇ ਹਨੇਰਾ ਹੋ ਜਾਣਾ। ਹੈ?
ਕਦੋਂ?
ਨਹੀਂ ਨਹੀਂ ਛੇ
ਅੱਠ ਨੂੰ ਜਾਂ ਅੱਠ ਨੂੰ
ਯਾਰ ਤਰੀਕ ਤਾਂ ਹੋਇਆ ਫੇ ਨਾਨਕੀ ਛੱਕ
ਛੇ ਕੁ ਵਜੇ ਲਿਖੋ ਛੇ ਕੁ ਵਜੇ ਲਿਖੋ।
ਅੱਠ ਅੱਠ ਅੱਠ।
ਆ ਕਿੰਨੇ ਵਜੇ ਲਿਖਣਾ ਨਾਨਕੀ ਛੱਕ?
5 ਵਜੇ।
ਨਹੀਂ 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 5 ਵਜੇ ਚੁੰਨੀ ਚੜਾਉਣ ਨਹੀਂ ਚੱਲ ਜਾਣਾ ਉਹਨਾਂ ਨੇ 7 ਵਜੇ ਰੱਖੋ ਤੁਸੀਂ
ਲੈ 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 7 ਵਜੇ ਦਾ ਰੱਖੋ।
ਆ ਦੇ ਲਾ ਹੁਣ 8 ਵੱਜ ਗਏ ਆ।
ਜਾਂ ਵੱਧ ਤੋਂ ਵੱਧ 6 ਵਜੇ ਰੱਖ ਲਓ
ਪਰ ਰਾਤ ਨੂੰ ਦਿਸਣਾ ਕੀ ਆ ਉਹਨੇ ਲਿਆਂਦਾ ਜੋ ਸਾਰਾ ਸਮਾਨ।
ਆ ਦੇਖੀ ਤੂੰ ਹਨੇਰਾ ਹੋ ਗਿਆ।
ਲਾਈਟਾਂ ਹੀ ਲਾਈਟਾਂ ਜਗਣੀਆਂ ਉੱਥੇ
ਆਹੋ।
ਨਹੀਂ।
ਤੂੰ ਰਹਿਣ ਦੇ ਅਸੀਂ ਨਹੀਂ। ਤੁਸੀਂ ਜੀ 5 ਵਜੇ ਮੈਂ 5 ਵਜੇ ਕੱਪੜੇ ਵਿਛਾ ਦੇਣੇ ਆ। ਤੁਸੀਂ ਦੇਖੋ ਮੈਂ ਸੰਦੀਪ ਨੂੰ ਝੱਟ ਉਹ ਕਹਿੰਦੀ ਆ।
ਤੂੰ ਕਿੱਦਾਂ ਵਿਛਾ ਦੋ ਸੰਦੀਪ ਤੋਂ ਬਿਨਾ ਸੰਦੀਪ ਨੇ ਚੁੰਨੀ ਚੜਾਉਣ ਜਾਣਾ
ਉਹ ਕਹਿੰਦੀ
ਯਾਰ ਤੁਸੀਂ ਲੜ ਪਓ ਕੋਈ ਕਾਰਡ ਵਾਲਾ ਵੀ ਦੇਖ ਲਓ ਬੰਦਾ ਤੁਸੀਂ ਜਾਂ ਦੁਕਾਨ ਤੇ ਆ ਕੇ ਆਪਣੇ ਮਜੇ ਲੜ ਪਓ ਯਾਰ ਇੱਥੇ।
ਉਹ ਕਹਿੰਦੀ ਆ ਮੈਂ ਚੁੰਨੀ ਜਲੰਧਰ ਚੜਾ ਕੇ ਝੱਟ ਆ ਜਾਣਾ ਤੁਸੀਂ ਦਬ ਦਬ 5 ਵਜੇ।
ਚਾਟਾ ਜਾਣਾ ਅਲਾਦੀਨ ਦਾ ਚਿਰਾਗ ਵਾ ਨਾ
ਪੁੱਤ 5 ਵਜੇ ਮੇਰੀ ਨਾਨਕੀ ਸਾਖੀ ਆ ਸਾਡੀ।
ਸੱਤ।
ਹੈ?
5 ਵਜੇ।
ਪੰਜ ਨਹੀਂ ਇੱਕ ਮਿੰਟ ਤੇ ਬਾਕੀਆਂ ਤੋਂ ਡਿਸਾਈਡ ਕੀਤਾ ਜਿਹੜਾ ਨਾਲ ਜਥਾ ਆਉਣਾ ਤੇਰੇ 5 ਵਜੇ ਨਹੀਂ 5 ਵਜੇ ਕੋਈ ਨਾਨਕੀ ਛੱਕ ਹੁੰਦਾ।
ਲੱਭੇ ਨੂੰ ਵੀ ਪੁੱਛ ਲਾ ਫੋਨ ਕਰਕੇ ਤੇਰੇ।
ਅਗਲਿਆਂ ਨੇ ਵਾਪਸ ਵੀ ਜਾਣਾ ਆ। ਤੂੰ ਹੁਣ ਹਟ ਜਾ ਅੱਗੇ ਦੇਖ ਹਟੇ ਆ।
ਰੱਖ ਦੇ ਪਰੇ ਮੈਂ
ਭਾਜੀ ਇਹ ਛਾਪ ਜੂਗੇ?
ਪ੍ਰੋਬਲਮ ਹੋਈ ਹੋਈ ਟਾਈਮ ਲੱਗਣਾ ਗੋਲ ਟਾਈਮ ਲੱਗਣਾ।
ਰਾਤ ਅਸੀਂ ਇੱਥੇ ਰਹਿਣਾ ਆ।
ਟਾਈਮ ਲੱਗਣਾ ਵਧੀਆ ਨੂੰ।
ਆ ਵਧੀਆ ਉਦਾਂ
ਆ ਨਹੀਂ ਸਹੀ ਭਾਜੀ ਛਾਪ ਦੋ।
ਮੈਨੂੰ ਸਮਝ ਗਈ ਤੇ ਟਾਈਮ।
ਰੇਟ ਦੱਸ ਦੋ ਪਹਿਲਾਂ। ਅੱਧੇ ਅੱਧੇ ਦੱਸ ਦੋ ਪਹਿਲਾਂ ਮੈਂ ਆਪੇ ਚੁੱਪ ਕਰ ਜਾਣਾ।
ਕਪੜਾ ਦੇ ਰੇਟ ਬਾਬਾ ਨਹੀਂ ਮਾਸੀ ਹੁਣ ਤੂੰ ਯਾਰ ਨਾਨਕੀ ਛੱਕ ਯਾਰ 5 ਵਜੇ ਕਿੱਦਾਂ ਦਿਖਾ ਦਵਾਂਗੇ ਅਸੀਂ?
ਪੁੱਤ 5 ਵਜੇ ਲਿਖੀ ਮੈਂ ਆਪੇ ਸਭ ਕੁਝ ਕਰ ਲੈਣਾ ਇਹਨਾਂ ਨੇ ਇਹਨਾਂ ਦੇ
5 ਵਜੇ 6 ਵਜੇ
ਕਿੱਦਾਂ ਪਿੱਛੇ ਬੰਦੇ ਨਹੀਂ ਆਉਣੇ।
ਬਾਂਦਰਾਂ ਦੇ ਮਗਰ ਨਾ ਜਾਈ।
ਯਾਰ 5:30 ਵਜੇ ਤਾਂ ਮੈਂ ਧਾਰਾ ਚੋਣੀ ਆਇਆ। ਤੇ ਭਾਈ ਉਹੀ ਤਾਂ ਗੱਲ ਆ ਸਿੱਧੀ ਗੱਲ ਆ।
ਉਦਾਂ ਮੈਂ ਛੁੱਟੀ ਕਰੀ ਤਾਰਾਂ ਦੀ ਹੁਣ ਵਿਆਹ 'ਚ
ਲੈ ਡੈਡੀ ਕੱਲਾ ਔਖਾ ਹੋ।
ਮਿੰਦੇ ਨੂੰ ਮਿੰਦੇ ਨੂੰ ਮਿੰਦੇ ਨੂੰ ਚੋਲਾਈ
ਮਾਸੀ ਜਿਹੜੀ ਹੱਥ ਪਈ ਆ ਉਹ।
ਆ ਹੱਥ ਪਈ ਉਹ ਅੱਗੇ ਨਹੀਂ ਮਿਲਦੀ ਮੈਨੂੰ ਲੱਗਦਾ ਨਹੀਂ ਮਿਲੀ ਹੋਊਗੀ ਉਹ।
ਪੁੱਤ 5 ਵਜੇ ਦੀ ਨਾਨਕੀ ਛੱਕ।
ਯਾਰ ਨਹੀਂ 5 ਵਜੇ ਦੀ ਨਾਨਕੀ ਛੱਕ
ਪੁੱਤ ਰਾਤ ਨੂੰ 5 ਵਜੇ ਤਾਂ ਸੂਰਜ ਮਿਟ ਜਾਣਾ ਹੁਣ ਦੀਵਾਲੀ ਤੋਂ ਬਾਅਦ।
7 ਵਜੇ ਯਾਰ ਲਾਈਟ ਲਾ ਲਵਾਂਗੇ ਦੋ ਲਾਈਟਾਂ।
ਭੈਣਾ ਬਹੁਤ ਲਾਈਟਾਂ ਲਾਉਣੀਆਂ ਟੈਂਟ ਵਾਲਿਆਂ ਨੇ ਬਹੁਤ ਲਾਈਟਾਂ।
ਤੂੰ ਜੱਗ ਨਾਲੋਂ ਜ਼ਿਆਦੇ ਨਹੀਂ ਲਾਉਣੀਆਂ ਚੁੱਪ ਕਰਕੇ ਬੈਠੀ ਰਹਿ ਇੱਥੇ।
ਇਹ ਮਾਸੀ ਜ਼ਿਆਦੇ ਹਨਾ।
ਇਹ ਇਹ ਬਹੁਤ ਤੇਰੇ ਤੇ ਜੈਸੀ
ਆਹੋ ਆਹੋ।
ਤੇ ਬਹੁਤ ਕਹਿੰਦਾ ਮਾਸੀ ਤਾਂ ਜਨਮ ਦਿਨ ਤੇ ਆਪਣੇ ਆਂਟੀਆਂ ਲਾ ਲੈਂਦੀ ਘਰ ਤੂੰ ਹੁਣ ਵਿਆਹ ਤੇ ਆ
ਕਰਦੀ ਵੀ ਜਿਹੜਾ ਤੂੰ ਸਮਾਨ ਲਿਆਉਣਾ ਦੇਖੇ ਨਾ ਕੋਈ। ਆ
ਗੱਲਾਂ ਕਰਦੀ
ਗੱਲਾਂ
ਉਹ ਗੱਲ
ਫਿਰਦੀ ਆ।
ਕਰਦੀ ਆ।
ਜੱਦੀ ਉਹ ਅੱਛੀਆਂ।
ਹਾਂ।
ਚੱਕ ਤੂੰ 5 ਵਜੇ ਪੁੱਤ ਲਿਖਣਾ ਆ।
ਨਹੀਂ ਨਹੀਂ 5 ਵਜੇ ਨਹੀਂ 8 ਵਜੇ।
ਨਾਨਕੀ ਚੱਕ।
ਪੁੱਤ ਮੇਰੀ ਗੱਲ ਮੰਨਦਾ ਆ?
ਆਏ ਰੱਬਾ ਮੇਰੇ
ਨਹੀਂ ਤੂੰ ਭਾਈ ਮੇਰੀ ਮੰਨ ਵਿਆਹ ਮੇਰਾ ਕਿ ਤੇਰਾ?
ਪੁੱਤ
ਮੈਂ ਵਿਆਹ ਹੀ ਨਹੀਂ ਕਰਾਉਣਾ ਯਾਰ ਕੰਮ ਨਿਬੇੜੋ ਅੱਗੇ ਸਟ੍ਰੈਸ ਚ ਆ ਗਿਆ ਜਿੱਦਣ ਦਾ ਤੁਸੀਂ ਦੱਸਿਆ ਮੈਨੂੰ ਮੇਰਾ ਵਿਆਹ ਆ ਮੈਨੂੰ ਤਾਂ ਰੋਟੀ ਚੰਗੀ ਨਹੀਂ ਲੱਗਦੀ।
ਪੰਜ ਵਜੇ। ਕਾਕੀ 5 ਵਜੇ ਨਾਨਕੀ ਛੱਕ 5 ਵਜੇ। ਮੈਂ ਮੈਨੂੰ ਪਤਾ ਮੈਂ ਉੱਥੇ ਸਭ ਕੁਝ ਕਰਨਾ।
ਮੈਂ ਯਾਦ ਪਰਿੰਦਾ ਸੁੱਖੀ ਸਾਂਦੀ ਨੇ ਮੈਂ ਯਾਦ ਪਰਿੰਦਾ ਮੈਨੂੰ ਤੁਸੀਂ ਫਸਾ ਦੇਣਾ।
ਸੁੱਖੀ ਸਾਂਦੀ ਪਤੂਪ ਸਗਣੇ ਕੰਮ ਨਾ ਬੋਲ
ਰਾਮਦੇ ਸਾਨੂੰ ਤਾਂ ਭੁੱਖ ਵੀ ਲੱਗੀ ਹੋਊ ਅਸੀਂ ਕੀ ਕਰੀਏ?
ਉਹ ਥੱਕ ਗਿਆ। ਨਹੀਂ ਨਹੀਂ।
ਭੁੱਖ ਨੂੰ ਭਾਜੀ ਤੁਹਾਨੂੰ ਕੀ ਖੜਾ ਦੇ ਛੋਲੇ ਭਟੂਰੇ ਚਿਕਨ ਰੋਲ ਖਾਣਾ?
ਚਿਕਨ ਰੋਲ ਖਾਣਾ
ਦੂਜੀ ਲੈ ਲਾ। ਰੋ- ਨਾ ਨਾ ਅਸੀਂ ਨਹੀਂ ਖਾਣਾ।
ਚਿਕਨ ਮੈਨੂੰ ਇਹ ਦੱਸ ਨਾਨਕੀ ਛਕ ਭਾਈ ਨੇ 8 ਵਜੇ ਦਾ ਲੈ ਤੇ ਨਹੀਂ 8 ਵਜੇ।
ਹਾਂ। 5 ਵਜੇ ਪੁੱਤ ਮੇਰਾ ਪੁੱਤ ਮੇਰਾ ਕਹਿਣਾ ਮੰਨੇ।
ਮੈਂ 8 ਵਜੇ ਯਾਰ 8 ਵਜੇ ਚਾਹੀਦਾ।
ਯਾਰ ਮਾਸੀ ਹਨੇਰਾ ਹੋ ਗਿਆ
5 ਵਜੇ ਪੁੱਤ।
ਐਸ ਕਾ ਟਾਈਮ
ਮੈਂ 8 ਵਜੇ।
8 ਵਜੇ ਨਹੀਂ
ਸਹੀ ਆ।
ਚਾਰ ਪੰਜ ਰਹਿੰਦੇ
7 ਵਜੇ
ਨਹੀਂ।
4 ਵਜੇ? ਉਹਦੇ ਨਾਲ ਮੁੰਡੇ ਨੂੰ ਪਤਾ ਵੀ 4 5 ਵਜੇ ਕਹਿੰਦੇ।
ਬਾਸੀ 4 ਵਜੇ ਤਾਂ ਉਹਨੇ ਚੁੰਨੀ ਚੜਾਉਣ ਚੱਲ ਜਾਣਾ। ਚਲੋ ਅਸੀਂ ਨਹੀਂ ਛਪਾਉਣੇ Card ਅਸੀਂ ਚੱਲੇ।
ਉਹ ਸੈੱਟ ਕਹਿੰਦੀ ਮੈਂ
ਨਹੀਂ
ਮੇਰੀ ਗੱਲ ਸੁਣ
ਦੇਣਾ ਨਹੀਂ ਸੈੱਟ
ਨਹੀਂ ਮੇਰੀ ਗੱਲ ਸੁਣ।
ਮੇਰੀ ਗੱਲ ਸੁਣ।
ਨਹੀਂ ਮੇਰੀ ਮੇਰੀ ਨਹੀਂ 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 4 ਵਜੇ ਨਹੀਂ 4 ਵਜੇ ਨਹੀਂ ਲਿਖਣਾ।
4 ਵਜੇ ਤੂੰ ਲਿਖ ਦੇ ਲਿਖ ਦੇ।
ਹਾਏ ਰੱਬਾ
ਨਹੀਂ ਨਹੀਂ 4 ਨਹੀਂ ਲਿਖਣਾ। ਇਹ ਲਿਖ ਕਿੰਨੇ ਵਜੇ ਲਿਖਾਉਣਾ?
4 ਵਜੇ ਲਿਖ 5 ਵਜੇ ਤਾਂ ਸੂਰਜ ਮਿਟ ਜਾਣਾ।
ਨਹੀਂ ਲਿਖਾਉਣਾ 4 ਵਜੇ। ਯਾਰ ਬੈੱਡ 'ਚ ਮੈਂ ਸਾਡੇ ਵੱਲੋਂ ਅਸੀਂ ਚੰਨ ਚੜਾ ਦੇਵਾਂਗੇ ਰਾਤ ਨੂੰ।
6 ਵਜੇ 6 ਵਜੇ
ਨਹੀਂ ਨਹੀਂ ਇੱਕ ਮਿੰਟ ਇੱਕ ਮਿੰਟ ਚੁੱਪ ਰਹੋ ਮੈਨੂੰ ਗੱਲ ਦੱਸ ਗੱਲ ਕੀ ਹੈ
ਮੈਂ ਇਦਾਂ ਕਹਿੰਨੀ ਆ ਵੀ ਅਸੀਂ ਨਾਨਕੀ ਛੱਕ ਲੈ ਕੇ ਆ ਜਾਣਾ 2 ਵਜੇ ਅਸੀਂ ਅਖੰਡ ਪਾਠ ਸਾਹਿਬ ਤੇ ਨਿਸਾ ਤਿਆਰ ਹੋਣਾ।
ਹਾਂ ਠੀਕ ਹੈ ਅੱਛਾ
ਸਾਰੀਆਂ ਨੂੰ ਮੈਂ ਕਿੱਦਾਂ ਲਿਆਉਂਗੀ? ਅੱਛਾ ਮੈਂ ਨਾ ਸੰਦੀਪ ਹੁਣੀ ਕੜਮਾਈ ਪਾ ਕੇ ਜਦੋਂ ਹੀ ਚੁੰਨੀ ਚੜਾਉਣ ਚੱਲ ਜਾਣਾ।
ਲੈ ਭਾਜੀ ਆ ਉਹ ਲਿਖ।
ਤੂੰ ਇੱਕ ਮਿੰਟ ਗੱਲ ਹਾਂ
ਚੁੰਨੀ ਚੜਾਉਣ ਚੱਲ ਜਾਣਾ ਜਲੰਧਰ ਚੜਾਉਣੀ ਝਾਟੂ ਨਹੀਂ ਆ ਜਾਣਾ ਉਹ ਕਹਿੰਦੀ ਹੈ?
ਠੀਕ ਹੈ ਤੂੰ ਚੁੰਨੀ ਪਹਿਲਾਂ ਤਾਂ ਨੂੰ ਕਰ ਹਾਂ ਬਾਅਦ ਚ ਚੜਾਈ ਚੁੰਨੀ ਹਾਂ
ਅੱਛਾ ਉਹਨੀ ਆ ਜਾ ਆਹੋ ਤਾਂ ਇਹ ਫੇਰ ਅ- ਅਸੀਂ ਆ ਜਾਣਾ 2 ਵਜੇ।
ਹਾਂ
ਅਸੀਂ 4 ਵਜੇ ਨਾਨਕੀ ਛੱਕ ਮੈਂ ਲਿਖਾ ਲੈਣੀ।
ਨਹੀਂ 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 8 7 8 ਵਜੇ।
ਕਿਹੜਾ
ਅੱਠ ਉਹ ਲਿਖਣ ਲੱਗਾ ਭਾਜੀ ਲਿਖਣ ਲੱਗਾ ਉੱਠ ਕੇ ਦੇਖ।
5 ਵਜੇ ਤਾਂ ਸੂਰਜ ਮਿਟ
8 8 ਵਜੇ।
ਉੱਠ ਪੈਣਾ ਉੱਠ ਕੇ ਲਗਾ
ਆ ਲੈ 8 ਵਜੇ ਲਿਖ ਦਿੱਤਾ ਉਹਨੇ।
ਦੇ ਤਾਂ ਮਾਸੀ ਦੇ ਤਾਂ
ਦੇਖੀਏ
ਦੇਖ ਲੈ ਭਾਵੇਂ 8 ਵਜੇ।
ਐਵੇਂ ਅੱਠ ਆ ਐਵੇਂ 5 ਵਜੇ ਚ ਪੰਜ ਚਾਰ ਮੈਂ ਤਾਂ ਚਾਰ ਕਹਿੰਨੀ ਪੁੱਤ।
8 ਆ 8 ਲਿਖਤਾ। ਨਹੀਂ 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 ਹੁਣ 8 ਲਿਖਤਾ। ਬਹਿ ਜਾਓ ਹੁਣ 8 ਲਿਖ ਦਿੱਤਾ।
ਉਹ ਰਾਮ ਜਾਦੇ ਮੈਨੂੰ ਤੂੰ ਚੰਗਾ ਮੇਰੀ ਡੇਕਸ ਤੇ ਹਿਲਾ ਦੇ।
ਟੈਕਸ ਉਹ ਡਿਕਸ ਨਾ ਲਾ ਲਿਓ
ਡਿਕਸ ਡੈਕਸ ਨੂੰ ਡਿਕਸ।
ਆਹੋ ਹਾਂ ਹਾਂ ਹਾਂ।
ਮੇਰੀ ਗੱਲ ਹੁਣ ਕਿੰਨੇ ਵਜੇ ਦਾ ਆ?
ਏਦਾਂ ਦੇ ਗਾਹਕ ਨਹੀਂ ਤੁਹਾਨੂੰ ਲੱਭਣੇ
ਪੁੱਤ ਮੈਂ
ਮੈਂ ਤਾਂ ਖੁਸ਼ ਹੋਇਆ ਭਾਜੀ ਦਾ ਤਾਂ ਸਿਹਤ ਖਰਾਬ ਸੀ ਅੱਜ।
ਆਈ ਹੋ ਗਿਆ ਹੁਣ
ਅਸੀਂ ਤੁਹਾਡੀ ਸਿਹਤ ਠੀਕ ਕਰ ਜਾਣੀ ਆ।
ਨਹੀਂ ਹੁਣ 8 ਵਜੇ ਲਿਖਾਉਣਾ।
ਨਹੀਂ ਕੋਈ ਅਸੀਂ
ਮੈਂ 8 ਵਜੇ ਮੈਨੂੰ ਸੌ ਮੈਂ ਵਿਆਹ ਹੀ ਨਹੀਂ ਕਰਾਉਣਾ ਯਾਰ। ਲੱਗਦਾ ਮੈਂ ਵਿਆਹ ਦੇ ਚੱਕਰ 'ਚ।
ਥੱਪੜ ਮਾਰੋ ਪੁੱਤੀ ਤੇ ਮਸੀ
ਮੇਰਾ ਪਤਾ ਮੇਰਾ ਪਰਿੰਦਾ।
ਅਸੀਂ ਆ ਜਾਣਾ 2 ਵਜੇ ਸਾਢੇ ਚਾਰ ਪੁੱਤ ਪੁੱਤ ਤੈਨੂੰ ਪਤਾ
ਦਾ ਡਿੱਕੇ ਚੜਿਆ ਆ
ਅਗਲੇ ਨੇ ਪੁਲਿਸ
ਬਈ ਪੰਜ।
ਮਸੀ ਡਿੱਕੇ ਆਇਆ
ਸੱਦ ਲੈਣੀ ਹੈ ਅਗਲੇ ਨੇ ਪੁਲਿਸ ਸੱਦ ਲੈਣੀ ਹੈ ਤੁਹਾਡੇ ਅੱਗੇ ਮਸੀ ਸਾਡੇ ਹੋਏ ਛੁਟਕਾਰੇ ਲੱਭੇ ਹੋਣੀ ਕਿੱਦਾਂ ਜ਼ਮਾਨਤਾਂ ਕਰਾਉਂਦੇ
ਨਹੀਂ ਨਹੀਂ। ਮੇਰੀ ਗੱਲ।
ਓਏ ਮੈਂ ਥੱਪੜ ਮਾਰਾਂ ਜੇ ਮੈਂ ਕਿਹਾ ਮੇਰੇ ਭਰਾ
ਓਏ ਓਏ ਥੱਪੜ ਮਾਰੂ ਮੋਰੇ।
ਨਹੀਂ ਭਰਾ ਤੇਰਾ ਅੰਦਰ ਹੋਇਆ
ਦਾ ਵਿੱਚ ਨਾ ਲਿਆਂਦਾ
ਓ ਯਾਰ ਤੁਸੀਂ
ਸੀ ਨਹੀਂ
ਮੁੱਤੀ ਧੱਕਦਾ ਮੈਂ ਸਾਲਿਆ
Card ਵਾਲੇ ਦੇ ਬੈਠੇ ਆ ਯਾਰ ਕੀ ਕਰਦੇ ਆ ਯਾਰ?
ਅੰਦਰ ਹੋਇਆ ਸੀ ਇੱਕ ਵਾਰੀ ਇੱਕ ਵਾਰੀ ਅੰਦਰ ਹੋਇਆ
ਉਹ
ਸਾਰਿਆਂ
ਸੀ
ਕੈਮਰੇ ਲੱਗੇ ਆ ਇੱਥੇ।
ਇਕੱਠੇ ਹੋ ਜਾਣਾ
ਰੂਲ ਦੇ ਆ ਵਿਆਹ ਤੇ।
ਓਏ ਐਵੇਂ ਕਿੱਦਾਂ ਦੇ ਬੋਲ ਪਿਆ
ਕਹਿਣਾ ਖਰੇ ਉਹਨੂੰ ਫੜੇ ਹੀ ਲਿਆ।
ਨਹੀਂ ਦੋਸਤ
ਮੈਂ ਤਾਂ ਦੱਸਿਆ ਕਿਸੇ ਨੇ ਨਹੀਂ ਆਉਣਾ ਮੈਂ ਚੱਲ ਜਾ
ਨਹੀਂ ਇੱਕ ਵਾਰੀ ਇੱਕ ਵਾਰੀ ਹਵਾ ਲਾ ਤੇ ਗਿਆ ਤਾਂ ਸੀਗਾ ਨਹੀਂ ਤੇ ਮਾਂ ਨੇ ਨਹੀਂ ਆਉਣਾ ਵਿਆਹ
ਆਹ
ਮੈਂ ਚੱਲ ਜਾਣਾ।
ਤੇ ਨਹੀਂ ਨਹੀਂ ਮਾਂ ਨੇ ਨਹੀਂ ਵਿਆਹ ਤੇ ਆਉਣਾ
ਥੱਪੜ ਮਾਰੂ ਮੈਂ ਚੱਲ ਜਾਣਾ ਹਾਂ ਮਾਂ ਚੱਲ ਜਾ ਜੇ ਮੇਰਾ ਭਰਾ
ਓ ਤੁਸੀਂ ਕਿੱਥੇ ਬੈਠੇ ਆ ਪਹਿਲਾਂ ਉਹ ਗੱਲ ਕਰ ਲਓ।
ਲੋਕਾਂ ਨੇ ਇਕੱਠੇ ਹੋ ਜਾਣਾ ਕਹਿਣਾ ਖਰੇ
ਐ ਕੌਣ ਹੋ ਗਿਆ
ਜੇ ਮੇਰਾ ਭਰਾ ਨੂੰ ਕੁਛ ਕਿਹਾ ਮੈਂ ਪੱਕੀ ਚੱਲ
ਲੁੱਟਣ ਆ ਗਏ ਆ।
ਓ ਤੁਸੀਂ ਇੱਥੇ।
ਜਾਣਾ
Card ਜਮਾਉਣ ਆਇਆ ਕਿ ਲੜਨਾ ਲੜ ਪਓ ਆਪਸੀ ਲੜ ਪਓ ਯਾਰ ਮੈਨੂੰ। ਮੈਂ ਕਿੱਥੇ ਆ ਗਿਆ ਤੂੰ
ਨਹੀਂ ਭਾਜੀ
ਪੁੱਤ ਮੈਂ ਜਿਹੜੀ ਗੱਲ ਕਰਦੀ ਮੇਰੀ ਸਮਝੇ ਸਦਾਈ ਆ ਸਾਰੇ ਹੀ।
ਨਹੀਂ ਫੋਨ ਤੇ ਸਾਲੇ ਨੂੰ।
ਇਹ ਕਮਲੇ ਆ। ਮੈਂ ਸਾਡੀ ਹੈ ਨਾ ਤੂੰ 4 ਵਜੇ ਦੀ ਨਾਨਕੀ ਸ਼ੱਕ ਲੈ ਕੇ ਦਿਖਾ ਲੈਣੀ ਆ।
ਮੈਂ 2 ਵਜੇ ਦੀ ਲਿਖਦੇ ਸਵੇਰ ਨੂੰ 8 ਵਜੇ ਦੀ ਲੈ ਦੇ ਚਾ ਭਾਜੀ 8 ਵਜੇ 8
ਉਹ ਪਾਪੀਆ ਹਟ ਜਾ।
ਨਹੀਂ ਚੱਲ
ਭਾਜੀ 8 ਨਹੀਂ ਭਾਜੀ 8 8 ਹੋਏ
4 ਵਜੇ 4 ਵਜੇ ਚਾਰ
ਉਹ ਦੇ।
8 ਹੋ ਗਏ। ਆ ਨਹੀਂ 8 ਹੋ ਗਏ।
ਚਾਰ ਚਾ ਹੋ ਗਏ। ਆਹ ਦੇ ਚਾਰ ਹੋ ਗਏ।
ਭਾਜੀ 8 ਕਰ ਦੇ ਤੈ ਤੈ ਇੱਥੇ 8 ਵਜੇ ਦੀ।
ਹਾਏ ਸਿਰ ਦੁਖਣ ਲੱਗ ਪਿਆ ਮੇਰਾ
ਨਾਨਕੀ ਸ਼ੱਕ ਦੀ ਡੇਟ ਚੇਂਜ ਕਰ।
ਸਾਢੇ ਚਾਰ ਵਜੇ।
ਮੈਂ 8 ਵਜੇ ਮੈਂ 8
4 ਵਜੇ।
ਨਹੀਂ 7 ਵਜੇ।
ਮੈਂ 8 ਮੈਂ 8 ਇਹ
ਉਹ 6 ਵਜੇ ਕਰਤਾ
ਓ 8
ਆਰਾਮ ਦਿਆ ਤੇ ਮੱਝਾਂ ਚੋਂਦੇ ਤੇ ਨਾਨਕੀ ਸ਼ੱਕ ਦੇਖਣੀ ਆ।
ਮੈਂ ਧਾਰਾਂ ਨਹੀਂ ਚੋਣੀਆਂ 5:30 ਵਜੇ ਤੋਂ ਮੈਂ ਧਾਰਾਂ ਚੋਣੀਆਂ 8 ਕਰਤੀ ਭਾਜੀ 8 ਹੀ ਕਰੀ ਪੱਕੀ।
ਮੈਂ ਮਾਸੀ ਗ੍ਰੈਂ ਨੂੰ ਜਾਣਾ ਮੜ ਗੇੜੀ ਮਾਰਨ।
ਕੋਈ ਨਾ ਆਪੇ ਆ ਜਾਣਾ।
ਤੂੰ ਕੀ ਕਰਨ ਜਾਣਾ ਵਿਆਹ ਨੂੰ?
ਹੁਣ 8
ਹੈ ਆ
ਕੋਈ ਸ਼ਰਮ ਕਰ
ਕਰਤੀ ਚਲੋ ਚਲੀਏ। ਚਲੋ 8 8 ਵਜੇ ਨਾਨਕੀ ਸ਼ੱਕ ਲਿਖਤਾ।
ਚਲੋ ਜਾ ਕਰੋ ਕਰੋ। ਮੈਂ 8 4 ਵਜੇ ਲਿਖ
ਨਹੀਂ 8 ਵਜੇ।
ਹੁਣ ਤੂੰ ਮੇਰੀ ਗੱਲ ਸੁਣ। ਉਹਨਾਂ ਨਾਲ ਕਰ ਤੇ ਦੇਵੋ ਉਹਨੂੰ ਕੁਛ ਮਾੜਾ।
ਦੇ ਪੈਸੇ ਤੂੰ ਹੀ ਦੇਣੇ ਫੇ
ਭੈਣਾ ਕਾਹਨੂੰ ਬਾਂਦਰਾਂ ਦੇ ਮਗਰ ਲੱਗੀ ਆ ਇਹ ਤਾਂ ਕੋਈ ਨਹੀਂ ਲੈ ਖੋਇਆ ਤਾਂ ਤੂੰ ਕਿਹੜਾ ਪੱਕੀ ਮੋਹਰ ਲੱਗ ਗਈ
ਜਿਹੜੇ ਤੇਰੇ ਬੈਨਰ ਆ। ਕਹਿੰਦੇ ਨਹੀਂ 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 8 ਵਜੇ ਪੱਕੇ ਸਾਡੇ ਬੁੜੀਆਂ ਨੇ ਆ ਕੇ ਖੜ ਜਾਣਾ।
ਉਹ ਕਹਿੰਦੀ ਮੈਂ ਸੈੱਟ ਨਹੀਂ ਦੇਣਾ ਫੇ ਉਹ ਕਹਿੰਦੀ ਮੈਂ ਸੈੱਟ ਨਹੀਂ ਦੇਣਾ।
ਮਾਸੀ।
ਨਹੀਂ ਤੂੰ ਤਿੰਨ ਲੈ ਤਿੰਨ ਵਜੇ ਲੈ ਕੇ
ਨਹੀਂ ਤੂੰ ਮੈਂ ਮੈਂ ਵਿਆਹ ਹੀ ਨਹੀਂ ਕਰਾਉਣਾ ਫੇ ਮੈਂ ਤੈਨੂੰ ਤਾਂ ਅੱਗੇ ਲੱਗਦਾ ਮੈਂ ਫਸ ਰਿਹਾ ਆ।
ਓਏ ਤੂੰ ਪਛਾਉਣੇ ਕੰਮ ਕਾਹਤੇ ਬੋਲਦਾ ਓਏ
ਨਾ ਹੁਣ ਮੇਰੀ ਗੱਲ ਸੁਣ ਸੈੱਟ ਤਾਂ ਮੈਂ ਪਾਉਣਾ ਹੀ ਪਾਉਣਾ ਆ ਬਈ।
ਨਹੀਂ ਮੈਂ ਹੁਣ ਮਿਲ ਜਾ ਤੂੰ ਸੈੱਟ ਤੂੰ ਮੇਰੀ ਗੱਲ ਸੁਣ ਸੈੱਟ ਮੈਨੂੰ ਦੇ ਦੇ ਮੈਂ ਮੱਝ ਲਿਆਉਂਗਾ ਜ਼ਰੂਰੀ ਵਿਆਹ ਕਰਾਉਣਾ।
ਓਏ ਮੈਂ ਮਰ ਜਾਵਾਂ ਜਿਹੜੀ ਬਾਹਰੋਂ ਆਉਣੀ ਆ।
ਮੂਹਰੇ ਸਿਆਲ ਮਹੀਨਾ ਦੁੱਧ ਬਹੁਤ ਮਹਿੰਗਾ ਮਿਲਦਾ ਮਿਲਦਾ ਨਹੀਂ ਦੁੱਧ।
ਕੋਈ ਅਕਲ ਕਰ ਅਕਲ ਅਕਲ ਕਰ ਕੋਈ
ਅੱਛਾ ਵਿਆਹ ਰਹਿਣ ਤੋਂ ਕਹਿੰਦਾ ਮੈਂ ਮੱਝਾਂ ਲੈ ਲੈਣਾ ਵਿਆਹ ਤੇ
ਦੋ ਮੱਝਾਂ
ਅਕਲ ਹੈਗੀ ਆ ਇਹਨੂੰ ਉਹਦਾ
ਕਿਹੜਾ ਜਾਣਾ
ਹਰਾਮ ਦਿਆ
ਲੈ ਲਾਂਗੇ।
ਪਿੱਛੂ ਨੂੰ ਉਹ ਮੁੰਡਾ ਕੀ ਕਹੂਗਾ ਕੀ ਕਰਦੇ ਆ ਇਹ
ਤੂੰ ਸਗਨੇ ਨੂੰ ਏਦਾਂ ਦਾ ਕਰਿਆ ਕਰ।
ਮਾਸੀ ਤੈਨੂੰ ਪਸੰਦ ਕੀਤਾ ਤੇਰੀ ਬਾਲ ਬੂਲ ਤੇਰੀ ਦਾੜ੍ਹੀ ਕਾਲੀ ਕਰਕੇ।
ਹਰਾਮ ਦਿਆ ਦਾ ਤਾਂ ਹੋਵੇ।
ਨਹੀਂ ਤਾਂ ਮੁੜ ਜਾਂਦੇ ਸੀ ਰਸਤੇ ਬਾਥਰੂਮ ਪਿੱਛੇ ਤੁਹਾਡੇ।
ਆ ਸਲੈਪ
ਦੋ ਰਸਤੇ ਦੇ ਬਾਥਰੂਮ ਕਰਕੇ ਮੁੜ
ਓ ਯਾਰ ਤੁਸੀਂ ਕਾਡਾਂ ਵਾਲੇ ਦੇ ਬੈਠੇ ਘਰੇ ਨੀ।
ਉਹ ਕਹਿੰਦੇ ਅਹ ਪਹਿਲਾਂ ਤਾਂ ਤੇਰਾ ਰਿਸ਼ਤਾ ਮੁੜਿਆ ਜਿਹੜੀਆਂ ਮੱਝਾਂ ਦੇ ਥੱਲੇ ਵੜਿਆ ਸੀ ਗੋਹਾ ਚੱਕ ਚੱਕ ਮਾਰ।
ਯਾਰ ਮੇਰਾ ਉਹ ਭਾਜੀ ਕਿੱਤਾ ਮੇਰਾ ਉਹ ਰੁਜ਼ਗਾਰ ਰੋਟੀ ਸਾਨੂੰ ਉੱਥੋਂ ਮਿਲਦੀ ਏ।
ਉਹਦਾ ਭੈਣ ਸਾਡੀ ਰੋਟੀ ਰੋਜੀ ਆ
ਰੋਟੀ ਰੋਚੀ ਆ ਮਾਸੀ ਉਹਦਾ ਪੈਣੀ ਆ।
ਆਹ ਦੇਖੀ।
ਅਸੀਂ
ਆਹ ਦੇਖਿਆ
ਹਾਂ
ਉੱਥੇ ਰੋਟੀ ਉੱਥੇ ਖਾਂਦੇ ਆ
ਦਵੱਲੇ ਦੀ ਆ।
ਆ ਦਵੱਲੇ ਦੀ ਆ।
ਆਹ।
ਦਵੱਲੇ ਦੀ ਆ
ਨਾਲੇ ਕਹਿੰਦੇ ਉਹਦੀ ਆ
ਨਹੀਂ ਇਹ ਹੁਣ ਕਹਿੰਦੀ 8 ਵਜੇ ਨਾਨਕੀ ਸ਼ੱਕ ਦਿਖਾਉਣਾ 8 ਵਜੇ ਨਾਨਕੀ ਸ਼ੱਕ ਡਨ ਕਰਤਾ।
4 ਵਜੇ ਪੁੱਤ ਲਿਖੀ ਤੂੰ ਇਹਨਾਂ ਭੌਂਕ ਲੈਣ ਦੇ ਤੂੰ ਬੋਲ।
ਨਹੀਂ ਅਸੀਂ 8 ਕਰਤਾ ਤਾਂ ਹੁਣ ਚਲੋ ਚਲੀਏ 8 ਵਜੇ ਆ।
ਆ ਕਰੀ 5x ਬਣਾ
ਉਹ ਦੇਖੋ ਕਰ ਗੱਲ ਮੁੰਡੇ ਨਾਲ।
ਆ 8 8 ਲੱਗਤਾ।
ਠੀਕ ਆ ਕੋਈ ਨਾ ਚੱਲ।
ਗੋਪੀ ਕੰਮ ਨਹੀਂ ਕਾਰਡਾਂ ਦਾ ਦੱਸਦਾ।
ਕਾਰਡਾਂ ਦੱਸਤਾ
ਮੁੰਡੇ ਨੂੰ ਦੱਸ ਕਾਰਡਾਂ ਦਾ।
8 ਵਜੇ ਨਾਨਕੀ ਸ਼ੱਕ ਹੋ ਗਿਆ।
ਭਾਜੀ ਮੈਂ ਤੈਨੂੰ ਦੱਸਾਂ ਕਾਰਡਾਂ ਦੇ ਉੱਪਰ ਮਾਮੇ ਦਾ ਨਾਂ ਨਾ ਲਿਖਿਆ ਹੋਵੇ।
ਮਾਮੇ ਦਾ ਕਾਹਤੇ ਲਿਖਣਾ? ਤੁਸੀਂ ਆਪਣਾ ਦਾਦੀ ਬਾਬੇ ਦਾ ਲਿਖਾਓ ਆਪਣੇ ਖਾਨਦਾਨ ਦਾ ਲਿਖਾਓ
ਨਹੀਂ ਲਿਖਾ ਲਈਏ ਨਹੀਂ ਲਿਖਾ ਲੈ
ਸਾਡੇ ਖਾਨਦਾਨ ਦਾ ਲਾਉਣਾ ਤਰਸੇਮ ਸਿੰਘ ਲਿਖੋ
ਸਾਡੇ ਖਾਨਦਾਨ ਦੀ ਗੱਲ ਨਾ ਕਰੋ
ਤੂੰ
ਨਾਲੇ
ਹਾਂ
ਸੱਦਣਾ ਵੀ ਨਹੀਂ।
ਨਾਨਕੀ ਸ਼ੱਕ।
ਮੈਂ ਵੀ ਨਹੀਂ ਆਉਣਾ।
ਨਾ ਉਹ ਯਾਰ ਤੁਸੀਂ ਲੜ ਪਓ ਯਾਰ ਆਪ।
ਚੱਲ ਨਾ ਚੱਲ ਚੱਲੀ ਗਿਆ।
ਹਾਂ ਮਾਂ ਹੀ ਆਊਗੀ
ਖੈਰੇ ਹਲੇ ਵਾਲੇ ਹੀ ਗਿਆ।
ਉਹ ਕੀ?
ਖੈਰੇ ਹੀ ਅਸੀਂ ਖੈਰੇ ਨੂੰ ਚੱਲ ਜਾਣਾ।
ਫੇ ਏਦਾਂ ਕਰਦੇ ਆ। ਤੈਂ ਵੀ ਨਹੀਂ ਆਉਣਾ
ਨਹੀਂ ਕਹਿਰੀ ਕਿਹਦੇ ਕੋ ਜਾਣਾ ਨਹੀਂ ਕਹਿਰੀ ਕਹਿਰੀ ਕਿਹਦੇ ਕੋ
ਪਾ ਵਿਆਹ ਆ ਕੇ ਬੰਦੇ ਦਾ।
ਨਹੀਂ ਮੇਰੀ ਗੱਲ ਸੁਣ ਵਿਆਹ ਦੇ ਮਾਂ ਨੇ ਵੀ ਨਹੀਂ ਆਉਣਾ।
ਜਾਣਾ
ਅਸੀਂ
ਮਾਂ
ਡੈਡੀ ਨੂੰ ਫੋਨ ਲਾ ਕੇ ਪੁੱਛ
ਨਹੀਂ ਜਾਂ ਸਾਡੇ ਭਰਾ ਨੂੰ ਨਹੀਂ ਸੱਦਣਾ ਹਨਾ।
ਆਹੋ ਫੇ
ਨਹੀਂ ਸੱਦਣਾ।
ਅਸੀਂ ਭਰਾ ਦਾ ਉੱਤੇ ਹੋਰ ਕਰਨਾ ਕੋਈ ਮੁੰਦੀ ਪਿੱਛੇ ਨਾ ਲੜ ਪਵੇ ਉੱਥੇ ਮਿਲਣੀ ਵਾਲੇ ਦਿਨ
ਨਾ ਮੇਰਾ ਭਰਾ।
ਮੈਂ ਚਪੇੜ ਮਾਰਨੀ ਜਾਂ ਮੇਰੇ ਭਰਾ ਬਾਰੇ
ਭਰਾ ਨਹੀਂ ਲੜਦਾ ਵਿਚਾਰਾ ਉਹ ਲੜਦਾ।
ਇਹ ਮੈਨੂੰ ਮੈਨੂੰ ਦੱਸੋ ਤਾਂ ਦੇ ਮੈਨੂੰ ਤਾਂ ਕੁੜੀ ਵੀ ਨਹੀਂ ਦਿਖਾ ਦੇ।
ਬਰਖਲਾਫ ਨਹੀਂ ਗੱਲ ਕੋਈ ਕਰਨੀ।
ਅਸੀਂ ਨਹੀਂ ਦਿਖਾ ਲੈਣੀ ਕੁੜੀ।
ਲੈ ਦਾ ਧੱਕੇ ਨਾਲ ਸਾਲਾ ਮੇਰਾ ਤਾਂ ਕਿਤੇ ਚਾੜ ਚੂੜ ਦਿੱਤਾ।
ਤਾਂ ਕਰਕੇ ਆਹੋ।
ਜਾਣਨਾ ਹੀ ਆ।
ਮੇਰੇ ਕੋਲ ਦੋ ਅੱਖਾਂ ਹੈਗੀਆਂ।
ਆਹੋ ਹੈਗੀਆਂ ਦੋ।
ਬੱਤੀ ਦੰਦ ਹੈਗੇ।
ਹਾਏ ਹਾ ਕਾ ਉਹਦੇ ਹੋਰ ਕਹਾਣੀ ਆ।
ਪਤਾ ਤੋਂ ਨਹੀਂ ਸਾਡਾ ਪਤਾ।
ਫੱਟੇ ਮੂੰਹ ਤੁਹਾਡੇ।
ਕਹਿੰਦੇ ਹੁਣ ਇਹ ਲੰਘ ਗਿਆ ਬਸ ਹੁਣ ਇਹਦਾ ਕਰਾ ਦੋ ਇੱਥੇ ਕਿਤੇ। ਭਾਈ ਦੱਸੋ ਕੀ ਕਰਨਾ।
ਅੱਛਾ ਪੁੱਤ ਦੱਸੋ ਫਿਰ ਦੱਸੋ।
ਚਲੋ ਕੋਹਲੀ ਕਾਰਡ ਦਾ ਕੀ ਕਸੂਰ ਹੈ ਫਗਵਾੜੇ ਵਾਲੇ ਦਾ?
ਤੁਹਾਨੂੰ ਥੋੜਾ ਜਿਹਾ ਪੇਮੈਂਟ ਦਵਾ।
ਪੇਮੈਂਟ ਹੀ ਕਹਿ ਚੱਕੀ ਫਿਰਦੇ ਆ।
ਪੇਮੈਂਟ ਹੀ ਆ ਓਕੇ ਹੀ ਆ ਭਾਈ ਨਾ ਪਤਾ ਹੀ ਆ।
ਆ ਚੱਲ ਚੱਲ ਦੇ ਬੋਦੇ ਬਣੇ ਆ ਜਾ ਚੱਲ
ਹੈ?
ਜਵਾਨੇ ਬਹੁਤ ਆ।
ਦੋ ਆ ਦੇ 8 8:30
ਨਹੀਂ ਨਹੀਂ ਥੋੜੇ
8
ਹੋ ਗਏ
ਬਹੁਤੇ
ਵਜੇ ਬਾਅਦ ਠੀਕ
ਆ।
ਤਾਂ ਦਵਾ।
ਆ।
ਕੋਈ ਗੱਲ ਨਹੀਂ ਕੋਈ ਗੱਲ ਨਹੀਂ ਤੁਸੀਂ ਟਾਈਮ ਦੱਸੋ ਬਸ ਹੁਣ ਕਿਹੜਾ ਫਾਈਨਲ ਹੋਇਆ।
ਭਾਈ ਨਾਨਕੀ ਛੱਕ
4 ਵਜੇ ਤੇ ਨਹੀਂ ਦੱਸ।
ਨਹੀਂ ਐ ਵੀ 8 ਵਜੇ ਸੌ ਸੌ ਖਾ ਲੈਣੀ
ਟਾਈਮ ਦਾ
ਹਾਏ
ਆ ਸੌ।
ਦੱਸੋ।
ਮੇਰੀ ਬਾਂਹ।
ਆ ਬਾ ਆ ਚੱਕ ਹੁੰਦੀ 8 ਵਜੇ।
ਟਾਈਮ ਦੱਸੋ ਕਹਿੰਦੇ। ਉਹ ਬਾਰ-ਬਾਰ ਟਾਈਮ ਵਾਲੀ ਬਣਾਈ ਜਾਂਦਾ ਵਾ। ਇਹ ਤਾਂ ਹੋ ਗਈ ਵੀਰੇ ਤੂੰ ਬਲੌਗ 'ਚ ਰਹਿਣ ਦੇ ਹੋਰ ਬਣਾ।
8 ਵਜੇ। 8 ਵਜੇ।
ਪੁੱਤ ਮੰਨੇ ਦੇਵੋ ਪੁੱਤ ਪੈਸੇ ਮੁੰਡੇ ਨੂੰ।
ਹੂੰ।
ਉਹ ਪੈਸੇ ਦਿੱਤੇ ਆ।
ਓ ਯਾਰ ਉਹ ਸਾਹਿਬ ਭਾਜੀ ਨਾਲ ਆਪਣਾ ਹੈਗਾ ਪਿਆਰ ਆ।
ਭਰਾ ਆ ਆਪਣਾ ਵੱਡਾ ਭਾਜੀ।
ਅੱਛਾ।
ਹਾਂ।
ਨਹੀਂ ਹੁਣ ਤੂੰ 8 ਵਜੇ ਦਾ ਪੱਕਾ ਨਾਨਕੀ ਛੱਕ।
4 ਵਜੇ।
ਨਹੀਂ ਥੋੜੀ ਬਹੁਤੀ ਸਾਈ ਤਾਂ ਦਵੋ ਪੁੱਤ।
ਨਹੀਂ 8 ਵਜੇ ਆ ਦੇ ਲੈ। ਓ ਯਾਰ ਦੇ ਦਿੰਨਾ ਮੈਂ। 8 ਵਜੇ ਆਂ ਦੇ ਨਾਨਕੀ ਛੱਕ।
ਅੱਛਾ।
ਪੁੱਤ ਇਹ 8 ਲਗੇ ਨਾ।
ਸਿਆਣ ਕਰ ਲਾ ਮਾਸੀ।
ਆ ਸੈਨ ਕਰ ਇੱਥੇ।
ਉਹ ਚੋਰੀ ਏਦਾਂ ਕਰਦਾ।
ਨਹੀਂ ਤੈਨੂੰ ਸੈਨ ਕਰਨੇ ਚਾਹੀਦੇ ਆ ਦੇ 8 ਵਜੇ।
ਉਹ ਏਦਾਂ ਮਾਸੀ ਕੋਈ ਘਰ ਘੁਰ ਵੀ ਏਦਾਂ ਨਾ ਹੋ ਜਾਂਦਾ ਹੁੰਦਾ ਤਾਂ ਸਹਿਣ ਨਹੀਂ।
ਸੈਨ ਕਰ ਦੇ।
ਘਰ ਘੁਰ ਨਾ ਹੋ ਜਾਂਦਾ।
ਤੈਨੂੰ ਸੈਨ ਕਰਨੇ ਗੂਠਾ ਲਾ ਮੈਨੂੰ ਪਤਾ ਤੂੰ ਗੂਠਾ ਲਾ ਨਹੀਂ ਮੈਂ ਦੰਦੀ ਐ ਦੰਦੀ ਵਜੇ ਸੈਨ ਕਰ ਦੇ।
ਹਾਂ ਹਾਂ ਨਹੀਂ ਮੈਂ ਸੈਨ ਕਰ ਲਈ। ਮੇਰੀ ਬਾਂਹ ਦੁਖਦੀ ਹਟ ਜਾ। ਹਟ ਜਾ ਗੋਪੀ ਗੋਪੀ ਹਟ ਜਾ।
ਸੈਨ ਕਰ ਵੇ ਇੱਥੇ। ਸੈਨ ਕਰ ਸੈਨ ਕਰ।
ਮੈਂ ਨਹੀਂ ਕਰਨੇ। ਮੈਂ ਕੋਈ ਮੈਂ ਕਿਹੜੀ ਇੱਥੇ ਕਿਤੇ ਇਹ, ਬ- ਜੇਲ੍ਹ 'ਚ ਫਸੀ ਹੂੰ ਵੀ ਮੈਂ ਚੱਲੀ ਆ।
ਵੇ 8 ਵਜੇ ਦਾ ਹੀ ਰਹਿਣਾ।
ਕੋਈ ਨਾ ਆਪੇ ਮੁੰਡੇ ਨੂੰ ਦੱਸ।
ਮੈਨੂੰ ਮਾੜਾ ਜਿਹਾ ਸਗਨ ਵਾਲੇ ਕਾਰਟਾਂ ਦਾ ਦਿਖਾਇਓ।